ਬਹੁਤ ਲੰਬਾ ਸਫ਼ਰ ਹੈ ਜ਼ਿੰਦਗੀ ਦਾ। ਦੇਖੋ, ਕਿਸੇ ਦਾ ਕੋਈ ਪਤਾ ਨਹੀਂ, ਇੱਕ ਦਿਨ ਦਾ, ਕੋਈ ਇੱਕ ਸਾਲ ਦਾ, ਕੋਈ 100 ਸਾਲ ਦਾ, ਪਰ ਮੈਂ ਇਹ ਸੋਚਦਾ ਕਿ ਮੈਂ ਹਲੇ 5 ਤੋਂ ਲੈ ਕੇ 7-8 ਸਾਲ ਹੋਰ ਕੰਮ ਕਰਨ ਦੀ ਸੋਚ ਵਿੱਚ ਆ। ਉਸ ਤੋਂ ਬਾਅਦ ਫਿਰ ਰਿਟਾਇਰਮੈਂਟ ਵੀ ਲੈਣੀ ਆ। ਜ਼ਿੰਦਗੀ 'ਚ ਬੜੇ ਕੰਮ ਹੋਰ ਨੇ ਜਿਹੜੇ ਰੱਬ ਨਾਲ ਮਿਲ ਕੇ ਵੀ ਕਰਨੇ ਆ। ਪਰ ਉਹਨੇ ਜਿਹੜੀ ਆਹ ਸੇਵਾ ਲਾਈ ਹੈ, 5-7 ਸਾਲ ਮੈਨੂੰ ਲੱਗਦਾ ਹੈ ਕਿ ਜੇ ਦੱਬ ਕੇ ਪੰਜਾਬ 'ਚ ਲੱਗ ਗਏ ਤਾਂ ਆਪਾਂ ਜੇ ਬਹੁਤ ਬੜੀ ਗੱਲ ਨਹੀਂ ਤਾਂ ਇੰਨਾ ਕੁ ਕੰਮ ਜ਼ਰੂਰ ਕਰ ਜਾਂਗੇ ਕਿ ਪੰਜਾਬ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਆਪਣਾ ਨਾਂ ਲੈਣਗੇ ਕਿ ਯਾਰ ਕੋਈ ਬੰਦਾ ਕਰਕੇ ਗਿਆ ਕੰਮ। ਔਰ ਇਹ ਉਹ ਕੰਮ ਕਰਾਂਗੇ ਜੀ ਜਿਹੜਾ ਇੱਕ ਤੋਂ ਦੂਜੇ ਨੂੰ ਵੀ, ਜੇ ਇੱਕ ਨੇ ਛੱਡਿਆ ਵੀ ਤੂੰ ਦੂਜੇ ਨੂੰ ਵੀ ਕਹਿ, ਤੀਜੇ ਨੂੰ, ਪਰ ਪਬਲਿਕ ਟੂ ਪਬਲਿਕ ਇਹ ਕੰਮ ਕਰਾਂਗੇ। ਔਰ ਮੇਰੀ ਪੂਰੀ ਇੱਛਾ ਹੈ ਕਿ ਜਿਹੜੇ ਲੋਕੀ ਨਹੀਂ ਅਫੋਰਡ ਕਰ ਸਕਦੇ, ਜਿਨ੍ਹਾਂ ਦੇ ਘਰੇ ਦੋ ਪੈਸੇ ਹੈ ਨਹੀਂ ਜਾਂ ਰੋਟੀ ਤੱਕ ਨਹੀਂ ਪੱਕਦੀ, ਬੱਚਾ ਨਸ਼ਾ ਕਰਦਾ, ਉਹਨੂੰ ਅਸੀਂ ਨਸ਼ਾ ਛੁਡਾਉਣ 'ਚ ਬਿਲਕੁਲ ਕਾਮਯਾਬ ਆ, ਛੁਡਾ ਵੀ ਸਕਦੇ ਹਾਂ। ਬਸ ਉਹਨਾਂ ਨੇ ਸਾਡੇ ਵੱਲ ਹੱਥ ਵਧਾਉਣਾ। ਦੋ ਕਦਮ ਤੁਸੀਂ ਵਧਾਓ, 10 ਕਦਮ ਅਸੀਂ ਵਧਾਵਾਂਗੇ। ਬਸ ਸਾਨੂੰ ਇਹ ਯਕੀਨ ਹੋ ਜੇ ਕਿ ਇਹ ਵਾਕਈ ਗਰੀਬ ਆ। ਕਈ ਵਾਰੀ ਵਿੱਚ ਨਾ ਦੂਜੇ ਵੀ ਘੁਸੜ ਜਾਂਦੇ ਆ, ਤੁਸੀਂ ਸਮਝੋ ਗੱਲ ਨੂੰ, ਵਿੱਚ ਉਹ ਵੀ ਆ ਜਾਂਦੇ ਆ, ਸਭ ਕੁਝ ਹੁੰਦੇ ਹੋਏ ਵੀ ਕਹਿੰਦੇ ਨੇ ਨਕਲੀ ਬਣਾ ਲਓ ਜੀ ਆਧਾਰ ਕਾਰਡ, ਆਹ ਬਣਾ ਲਓ ਕਾਰਡ ਤੇ ਗੋਇਲ ਸਾਹਿਬ ਨੂੰ ਦਿਖਾ ਦਿਓ। ਉਹ ਡਰ ਬਹੁਤ ਲੱਗਦਾ ਤੇ ਲੇਕਿਨ ਫਿਰ ਵੀ ਸਾਡੀ ਟੀਮ ਬਹੁਤ ਐਕਸਪਰਟ ਆ, ਪਾਰਖੂ ਆ। ਅਸੀਂ ਬੰਦੇ ਦੀ ਪੂਰੀ ਘੋਖ ਕਰਕੇ ਉਹਨੂੰ ਪਿੰਡੋਂ ਲਿਆ ਕੇ ਉਹਨੂੰ ਨਸ਼ਾ ਛੁਡਾਉਣ 'ਚ ਮਦਦ ਕਰਨ ਨੂੰ ਅਸੀਂ ਬਿਲਕੁਲ ਕਾਮਯਾਬ ਆ ਔਰ ਰਹੇ ਹੋਏ ਆ ਔਰ ਗੱਲ ਵੀ ਕਰਨ ਨੂੰ ਤਿਆਰ ਆ। ਪਰ ਜਿਹੜੀ ਆਪਣੀ ਦਵਾਈ ਹੈ ਨਾ ਮੈਡਮ, ਪਿਓਰ ਆਯੁਰਵੈਦਿਕ ਆ, ਪਹਿਲੀ ਗੱਲ ਤਾਂ ਇਹ ਹੈ, ਗੌਰਮੈਂਟ ਤੋਂ ਸਰਟੀਫਾਈਡ ਆ। ਦੂਜੀ ਗੱਲ, ਤੀਜੀ ਗੱਲ ਇਹ ਹੈ ਕਿ ਉਹਦੇ ਉੱਤੇ ਇੱਕ ਇੱਕ ਫਾਰਮੂਲਾ ਲਿਖਿਆ ਹੋਇਆ, GMP certified ਆ। ਪੇਸ਼ੈਂਟ ਨੂੰ ਐ ਨਹੀਂ ਲੱਗਦਾ ਕਿ ਮੈਨੂੰ ਕੀ ਖਵਾ ਰਹੇ ਨੇ ਗੋਇਲ ਸਾਹਿਬ ਜਾਂ ਕੀ ਦੇ ਰਹੇ ਨੇ ਡਾਕਟਰ, ਉਹਨੂੰ ਪਤਾ ਹੁੰਦਾ ਮੈਂ ਕੀ ਖਾ ਰਿਹਾ। ਔਰ ਉਹਦੇ ਨਾਲ ਕੀ ਆ ਕਿ ਪਹਿਲੇ ਦਿਨ ਤੋਂ ਮੈਡਮ ਨਸ਼ਾ ਬੰਦ ਹੋ ਜਾਂਦਾ। ਦੇਖੋ ਇਹ ਗੱਲ ਸਭ ਤੋਂ ਵੱਡੀ ਆ, ਪਹਿਲੇ ਦਿਨ ਤੋਂ ਨਸ਼ਾ ਬੰਦ ਹੋ ਜਾਂਦਾ ਔਰ ਵੱਧ ਤੋਂ ਵੱਧ 2 ਜਾਂ 2.5 ਮਹੀਨੇ ਦੇ ਵਿੱਚ ਵਿੱਚ ਇਹ ਦਵਾਈ ਬੰਦ ਹੋ ਜਾਂਦੀ ਆ। ਔਰ ਇਹ ਇਸ ਤੋਂ ਵਧੀਆ ਹੋਰ ਕੀ ਚਾਹੀਦਾ ਕਿ ਨਸ਼ਾ ਵੀ ਛੁੱਟ ਗਿਆ, ਦਵਾਈ ਵੀ ਛੁੱਟ ਗਈ, ਬੰਦਾ ਆਪਣਾ ਜੀਵਨ ਜਾਪਨ ਕਰਨ ਲੱਗ ਜਾਂਦਾ। ਬਹੁਤ ਮੁੰਡੇ ਨੇ ਜੀ ਮੇਰੀ ਐਗਜ਼ਾਮਪਲ ਦੇ ਵਿੱਚ ਜਿਨ੍ਹਾਂ ਨੇ ਫਾਰਮ ਬਣਾਏ।
ਨਹੀਂ, ਆਪਾਂ ਇਹ ਤੁਸੀਂ ਇਹ ਕੰਮ ਕਰਨਾ ਹੈ, ਪਰਮਾਤਮਾ ਦੀ ਕੀ ਪਤਾ ਇਹੀ ਮਰਜ਼ੀ ਹੋਵੇ ਤੁਹਾਡੇ ਹੱਥੋਂ ਕਰਾਉਣਾ। ਹੋਰ ਵੀ ਬਹੁਤ ਸਾਰੇ ਲੋਕ ਲੱਗੇ ਹੋਏ ਨੇ, ਸਭ ਨੂੰ ਕਾਮਯਾਬੀ ਦੇਵੇ ਸੱਚੇ ਪਾਤਸ਼ਾਹ, ਵੀ ਆਪਣੇ ਪੰਜਾਬ ਚੋਂ ਇਹ ਕੋਹੜ ਨਿਕਲ ਜਵੇ।
ਕਰ ਵੀ ਦੇਵਾਂਗੇ, ਹਾਂ। ਬਿਲਕੁਲ ਜੀ।
ਹਨਾ?
ਅੱਛਾ, ਜੇ ਪੰਜਾਬ ਚੋਂ ਨਿਕਲ ਗਿਆ ਨਾ ਜੀ, ਸਾਡੇ ਪੰਜਾਬੀ ਇੰਨਾ ਦਮ ਰੱਖਦੇ ਆ ਨਾ ਜੀ, ਇੰਡੀਆ ਨੂੰ ਤਾਂ ਉਹੀ ਧੋ ਕੇ ਰੱਖ ਦੇਣਗੇ।
ਹਾਂਜੀ, ਸਹੀ ਸਹੀ।
ਇਹ ਆਪ ਹੀ ਫਸ ਗਏ, ਸਾਡਾ ਯੂਥ ਆਪ ਹੀ ਫਸ ਗਿਆ, ਉਹ ਕਿਸੇ ਨੂੰ ਕੀ ਮਦਦ।
ਆਪ ਫਸ ਗਏ ਵਿਚਾਰੇ, ਪਤਾ ਨਹੀਂ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਨਾ।
ਹਾਂ, ਉਹ ਆਪ ਹੀ ਸਾਡਾ ਯੂਥ ਫਸ ਗਿਆ, ਉਹ ਕਿਸੇ ਨੂੰ ਕੀ।
ਹਾਂਜੀ
ਹੁਣ ਅਸੀਂ ਪਿੱਛੇ ਜੇ ਦੇਖਿਆ ਜਦੋਂ ਦਿੱਲੀ ਐਡੀ ਵੱਡੀ ਮੂਵਮੈਂਟ ਹੋਈ ਆ, ਸਾਡੇ ਯੰਗ ਬਲੱਡ ਨੇ ਖਿੱਚ ਕੇ ਲਿਆਂਦਾ ਸਾਰਾ ਕੁਛ।
ਹਾਂਜੀ
ਅਤੇ ਐਸੀ ਗੱਲ ਨਹੀਂ, ਸਾਡੇ ਯੂਥ 'ਚ ਬੜੀ ਤਾਕਤ ਆ।
ਹਾਂਜੀ
ਹੁਣ ਤੇ ਖੈਰ ਬਹੁਤ ਸਮਝ ਗਏ ਮੁੰਡੇ, ਪਰ ਹਲੇ ਵੀ ਜਿਹੜੇ ਅਗਿਆਨ ਨੇ ਜਾਂ ਗਰੀਬ ਤਬਕਾ ਜਾਂ ਨਾ ਸਮਝ ਲੋਕ ਨੇ, ਉਹ ਨਸ਼ਿਆਂ 'ਚ ਪਏ ਹੋਏ ਨੇ। ਪਰ ਮੈਨੂੰ ਪੂਰੀ ਉਮੀਦ ਹੈ ਕਿ ਜਦੋਂ ਅਸੀਂ ਇਹ ਮੁਹਿੰਮ ਸ਼ੁਰੂ ਕਰਾਂਗੇ ਤਾਂ ਉਹਦੇ ਵਿੱਚ ਲੋਕ ਵੱਧ ਚੜ੍ਹ ਕੇ ਆਉਣਗੇ।
ਜੀ,
ਔਰ ਮੈਨੂੰ ਲੱਗਦਾ ਨਹੀਂ ਫ੍ਰੀ ਦੇ ਵਿੱਚ ਤਾਂ ਲੋਕ ਕਹਿੰਦੇ ਨੇ ਦਾਰੂ ਵੀ ਪੀ ਲਓ, ਅਸੀਂ ਤਾਂ ਕਹਿੰਦੇ ਛੁਡਾਉਣੀ ਹੈ ਬਈ, ਉਹਦੇ ਵਿੱਚ ਜ਼ਿਆਦਾ ਆਉਣਗੇ ਲੋਕ।
ਹਾਂ <laughs> ਸਹੀ ਗੱਲ ਹੈ।
ਹੂੰ
ਨਸ਼ਿਆਂ ਦੇ ਉੱਤੇ ਨਾ ਗੱਲ ਹੋ ਗਈ ਹੈ ਨਾ, ਇੱਕ ਬਹੁਤ ਸਾਰੇ ਲੋਕਾਂ ਦੀਆਂ ਨਾ ਇਹੀ ਪ੍ਰੋਬਲਮਸ ਨੇ ਜ਼ਿਆਦਾ ਕਰਕੇ, ਜਦੋਂ ਆਪਾਂ ਕਿਤੇ ਮਿਲੀਦਾ ਗਿਲੀਦਾ, ਆਪਾਂ ਹੁਣ ਜਿਵੇਂ ਇੰਡਸਟਰੀ 'ਚ ਕੰਮ ਵੀ ਕਰੀਦਾ, ਬਜ਼ੁਰਗ ਵੀ ਹੁੰਦੇ ਨੇ ਉੱਥੇ, ਯੰਗ ਵੀ ਹੁੰਦੇ ਨੇ।
ਹੂੰ
ਯੰਗ ਦੀ ਤਾਂ ਮਤਲਬ ਕਿ ਵੀ ਬਜ਼ੁਰਗਾਂ ਦੀ ਤਾਂ ਗੱਲ ਹੈਗੀ, ਯੰਗ ਲੋਕ ਵੀ ਕਹਿ ਰਹੇ ਨੇ ਵੀ ਸਾਡੇ ਸਰੀਰ 'ਚ ਦਰਦਾਂ ਹੋ ਰਹੀਆਂ ਨੇ, ਪੈਰ ਦੁਖਦੇ ਨੇ, ਉਂਗਲੀਆਂ ਦੁਖਦੀਆਂ, ਗੋਡੇ ਦੁਖਦੇ ਨੇ, ਪਿੱਠ ਦੁਖਦੀ ਆ। ਮੈਂ ਕਿਹਾ ਤੁਸੀਂ ਤਾਂ ਯੰਗ ਹੋ, 20, 25, 25 ਸਾਲ ਦੀ ਤੁਹਾਡੀ ਉਮਰ ਆ, ਤੇ ਕਹਿੰਦੇ ਪਤਾ ਨਹੀਂ ਵੀ ਬਹੁਤ ਜ਼ਿਆਦਾ ਦਰਦਾਂ ਹੁੰਦੀਆਂ, ਸਾਰੇ ਜੁਆਇੰਟ ਪੇਨ ਹੁੰਦੀ ਆ। ਇਹ ਯੰਗ ਦੇ ਵਿੱਚ ਕਿਉਂ ਹੋ ਰਹੀ ਹੈ? ਕੀ ਚੱਕਰ ਕੀ ਹੈ ਇਹ?
ਯੰਗ ਨੇ ਨਾ ਆਪਦੇ ਆਪ ਨੂੰ ਆਪੇ ਹੀ ਜੰਗ ਲਾ ਲਿਆ।
ਹਾਂਜੀ।
ਹੁਣ ਮੈਡਮ ਤੁਸੀਂ ਦੇਖੋ ਕਿ ਦੇਸੀ ਘਿਓ ਦੇ ਨੇੜੇ ਨਹੀਂ ਜਾਂਦੇ, ਦੁੱਧ ਦੇ ਨੇੜੇ ਨਹੀਂ ਜਾਂਦੇ, ਕੋਲਡ ਡਰਿੰਕ ਨੂੰ ਟੁੱਟ ਕੇ ਪੈਂਦੇ ਆ, ਮੱਕੀ ਤੇ ਸਾਗ ਦੀ ਰੋਟੀ ਨੂੰ ਟੁੱਟ ਕੇ ਪੈਂਦੇ ਆ, ਉਹ ਵੀ ਥੋੜ੍ਹੀ ਦੇਰ ਵਾਸਤੇ, ਨਹੀਂ ਹਮੇਸ਼ਾ ਮੈਦੇ ਦੀਆਂ ਚੀਜ਼ਾਂ, ਬਰਗਰ, ਪੀਜ਼ਾ, ਉਹਨੂੰ ਕਿਆ ਸਵਾਦ ਲੈ ਲੈ ਕੇ ਬੱਚੇ ਸਾਡੇ ਖਾਂਦੇ ਆ।
ਹਾਂਜੀ, ਹਾਂਜੀ, ਮੈਂ ਹਾਂਜੀ
ਤਾਂ ਉਹ ਫਿਰ ਜਦੋਂ 18 ਤੋਂ ਲੈ ਕੇ 28 ਸਾਲ ਦੀ ਉਮਰ ਦੇ ਵਿੱਚ ਆਉਂਦੇ ਆ, ਉਸ ਟਾਈਮ ਨਾ ਨੂਰੀ ਮੈਡਮ ਕੀ ਹੁੰਦਾ ਕਿ ਤੁਹਾਡੀ ਬਾਡੀ ਦਾ ਮੈਲਟਿਜ ਚੇਂਜ ਹੁੰਦਾ।
ਜੀ ਜੀ ਜੀ
ਜਦੋਂ ਇਹ ਚੇਂਜ ਹੁੰਦਾ ਨਾ 22 ਤੋਂ ਲੈ ਕੇ 28 30 ਸਾਲ ਦੀ ਉਮਰ ਤੱਕ, ਉਹਦੇ ਵਿੱਚ ਕਮਜ਼ੋਰੀਆਂ, ਵੀਕਨੈਸ, ਖਾਧਾ ਪੀਤਾ ਨਹੀਂ ਲੱਗਣਾ, ਅਤੇ ਇਨਸਾਨ ਨੂੰ ਸਭ ਤੋਂ ਵੱਧ ਪ੍ਰੋਬਲਮ ਇਹ ਆਉਂਦੀ ਆ ਕਿ ਉਹਦਾ ਬਲੱਡ ਔਰ ਉਹਦੇ ਵੀਰਜ ਦੀ ਕੁਆਲਿਟੀ ਬਹੁਤ ਡਾਊਨ ਹੋ ਜਾਂਦੀ ਹੈ।
ਹਾਂਜੀ ਜੀ ਜੀ
ਉਸ ਤੋਂ ਬਾਅਦ ਫਿਰ ਉਹਦੇ organs, heart, brain, liver weak ਹੋਣ ਲੱਗ ਜਾਂਦਾ। ਬਸ ਜਦੋਂ ਸਮਝ ਲਓ ਤੁਹਾਡੇ ਵਾਲ ਝੜਨ ਲੱਗ ਗਏ ਔਰ ਤੁਹਾਡੀਆਂ ਅੱਖਾਂ ਦੀ ਨਜ਼ਰ ਕਮਜ਼ੋਰ ਹੋਣ ਲੱਗ ਗਈ, ਦੰਦਾਂ ਦੀ ਕਮਜ਼ੋਰੀ ਆਉਣ ਲੱਗ ਗਈ ਛੋਟੀ ਉਮਰ ਦੇ ਵਿੱਚ।
ਹੂੰ
ਹੁਣ ਜਿਵੇਂ ਸਾਡੀ ਉਮਰ ਹੈ 60 ਸਾਲ ਦੀ ਹੈ, ਆ ਜਾਵੇ ਕੀ ਲੈਣਾ ਅਸੀਂ, ਹੈਂ।
ਹਾਂ, ਹਾਂਜੀ, ਸਹੀ ਗੱਲ ਹੈ।
ਅਤੇ ਹੁਣ ਜਿਹੜੇ ਛੋਟੀ ਉਮਰ ਵਾਲੇ ਨੇ ਉਹਨਾਂ 'ਤੇ ਬੜਾ ਰਹਿਮ ਆਉਂਦਾ ਇਸ ਗੱਲ ਦਾ, ਔਰ ਉਹਨੂੰ ਠੀਕ ਕਰਨ ਵਾਸਤੇ ਕੁਛ ਵੀ ਨਹੀਂ ਲੋੜ। ਮੈਂ ਕਹਿੰਦਾ ਮੱਕੀ ਦੇ ਦਾਣੇ ਖਾਓ, ਛੱਲੀਆਂ ਭੁੰਨ ਕੇ ਖਾਓ, ਭੁੱਟੇ ਖਾਓ, ਹੈਂ ਜੀ।
ਅੱਛਾ ਜੀ।
ਹਾਂ, ਔਰ ਗੱਲ ਕੁਛ ਵੀ ਨਹੀਂ ਹੈ ਜੀ ਇਹ। ਆਪਾਂ ਪਹਿਲਾਂ ਦੇਖੋ ਪਿੰਡਾਂ ਦੇ ਵਿੱਚ ਵਿਆਹ ਹੁੰਦਾ ਸੀ, ਮੰਜੇ 'ਤੇ ਛੱਲੀਆਂ ਦੀਆਂ ਬੱਕਲੀਆਂ ਭਰ ਭਰ ਖਾਣੀਆਂ ਕੌਲੀ, ਅਤੇ ਉਹ ਰੋਜ਼ ਹੀ ਪਿੰਡ 'ਚ ਕਿਤੇ ਨਾ ਕਿਤੇ ਵਿਆਹ ਹੁੰਦਾ, ਚਲੇ ਜਾਂਦੇ ਸੀ।
ਹਾਂਜੀ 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 ਹਾਂਜੀ, ਉਬਾਲ ਉਬਾਲ ਕੇ ਖਾਂਦੇ ਸੀਗੇ।
ਅਤੇ ਹਾਂ, ਅਣਸੱਦੇ ਪ੍ਰਾਹੁਣੇ ਬਣੇ ਰਹਿੰਦੇ ਸੀ ਸਭ ਤੇ ਪਿੰਡ 'ਚ, ਕਿਉਂਕਿ ਪਿੰਡ 'ਚ ਤਾਂ ਪਿੰਡ ਆਪਣਾ ਸੀ।
<laughs>
ਅਤੇ ਉਹਦੇ 'ਚ ਕੀ ਹੋਣਾ।
ਹਾਂਜੀ ਹਾਂਜੀ।
ਅਤੇ ਦੂਜੀ ਗੱਲ, ਆਪਣੇ ਘਰਾਂ ਦੇ ਵਿੱਚ ਸਭ ਕੁਛ ਹੁੰਦਾ ਸੀ। ਤੁਸੀਂ ਸੁਣਿਆ ਹੋਊਗਾ ਭੂਤ ਪਿੰਡੇ, ਹੈ ਨਾ, ਉਹ ਆਪਾਂ ਬਣਾਉਂਦੇ ਸੀ ਮੱਕੀ ਦੇ ਦਾਣੇ ਭੁੰਨ ਕੇ ਉਹਦੇ ਗੁੜ 'ਚ ਪਾ ਕੇ ਉਹਦੇ ਪਿੰਨੀਆਂ ਬਣਾਉਣੀਆਂ, ਉਹਦਾ ਨਾਂ ਰੱਖਿਆ ਹੁੰਦਾ ਭੂਤ ਪਿੰਨਾ।
ਗੁੜ ਪਾ ਕੇ, ਹਾਂਜੀ ਹਾਂਜੀ <laughs>
ਅਤੇ ਫਿਰ ਉਹ ਪਿੰਨੀਆਂ ਬਣਦੀਆਂ ਆਪਣੇ, ਉਹ ਬਣਦੀ ਰੋਟੀ ਦੀ ਚੂਰੀ, ਹੈ ਨਾ, ਦੇਸੀ ਘਿਓ ਪਾ ਕੇ, ਚੀਨੀ ਸ਼ੱਕਰ ਪਾ ਕੇ।
ਹਾਂਜੀ, ਦੇਸੀ ਘਿਓ ਪਾ ਕੇ, ਸ਼ੱਕਰ ਪਾ ਕੇ।
ਇਹ ਚੀਜ਼ਾਂ ਨਾਲ ਨਾ ਜੀ ਸਰੀਰ 'ਚ ਆਇਲਿੰਗ ਹੁੰਦੀ ਸੀ, ਜਿਹਨੂੰ ਅਸੀਂ ਹੁਣ ਕਹਿਣ ਲੱਗ ਗਏ ਗਰੀਸ ਮੁੱਕ ਗਈ ਗੋਡਿਆਂ ਦੀ, ਔਰ ਡਾਕਟਰ ਕਹਿੰਦਾ ਆਪਰੇਸ਼ਨ ਕਰਾ, ਖੜਕਣ ਲੱਗ ਗਏ।
ਜੀ। ਗਰੀਸ ਮੁੱਕ ਗਈ, ਹਾਂਜੀ ਹਾਂਜੀ।
ਜਦ ਕਿ ਹਲੇ ਵੀ ਉਹਦਾ ਇਲਾਜ ਆ।
ਹੂੰ ਹੂੰ
ਜਿਵੇਂ ਸਾਡੇ ਵੈਦ ਜੀ ਆ, ਉਹਨਾਂ ਨੇ ਕੀਤਾ ਕਾਲਾ ਗੋਂਦ ਤਿਆਰ ਕੀਤਾ ਜੀ, ਕਾਲੇ ਗੋਂਦ ਤੋਂ ਕੈਪਸੂਲ, ਔਰ ਇਸ ਟਾਈਮ ਮੇਰਾ ਖਿਆਲ ਨਹੀਂ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਸੁਪਰ ਪ੍ਰੋਡਕਟ ਹੈ ਕਾਲਾ ਗੋਂਦ।
ਹਾਂਜੀ।
ਹਰ ਬੰਦੇ ਨੂੰ ਮੈਂ ਕਹਿੰਦਾ ਵੀ ਜਿਹਨੂੰ ਮਾੜੀ ਜਿਹੀ ਵੀ ਗੋਡਿਆਂ ਮੋਢਿਆਂ ਦੀ ਜਾਂ ਸਰੀਰ 'ਚ ਦਰਦ ਦੀ ਪ੍ਰੋਬਲਮ ਆ, ਇੱਕ ਕੈਪਸੂਲ ਡੇਲੀ ਖਾਓ ਔਰ 6 ਮਹੀਨੇ ਲਗਾਤਾਰ ਖਾ ਲਓ। ਉਹ 'ਚ ਹਲਦੀ ਵਾਲਾ ਦੁੱਧ ਪੀ ਲਓ, ਪੰਚਮ ਹਲਦੀ ਜਿਹੜੀ ਆਪਣੀ ਆ, ਉਹਨੂੰ ਦੁੱਧ 'ਚ ਪਾਓ ਤੇ ਉਹਦੇ ਨਾਲ ਕੈਪਸੂਲ ਖਾ ਲਓ।
ਅੱਛਾ ਜੀ।
ਤੇਲ ਕਰੀਮ ਮਲਣ ਨੂੰ ਦੇ ਦਿਓ ਬਜ਼ੁਰਗਾਂ ਨੂੰ, ਜੇ ਤੁਹਾਡੇ ਜ਼ਿਆਦਾ ਦਰਦ ਆ, ਤੇਲ ਔਰ ਜੈਲ ਮਲੋ, ਕਾਲੇ ਗੂੰਦ ਤੋਂ ਹੀ ਬਣਿਆ ਹੋਇਆ। ਇਹ ਇੱਕ ਵਧੀਆ ਚੀਜ਼ ਬਣੀ ਹੋਈ ਹੈ ਜੀ, ਕਿੱਟ ਹੈ ਪੂਰੀ।
ਆਪਣੇ ਕੋਲ ਹੈਗੀ ਆ ਨਾ ਸਾਰੀ ਇਹ?
ਹਾਂ, 6 ਮਹੀਨੇ ਆਪਣੀ ਵੈਬਸਾਈਟ ਤੇ।
ਕਿਉਂਕਿ ਕਾਲਾ ਗੂੰਦ ਹੁਣ ਪਤਾ ਨਹੀਂ ਕਿੱਥੋਂ ਕਿੱਥੋਂ ਮਿਲੂਗਾ, ਕਿੱਥੋਂ ਲੱਭਣਗੇ ਲੋਕ, ਅਸਲੀ ਆ ਨਕਲੀ ਆ, ਇਹ ਵੀ ਚੀਜ਼ਾਂ ਹੁੰਦੀਆਂ। ਹੁਣ ਵੀ ਤੁਹਾਡੇ ਆਪਣੇ ਕੋਲ ਤਾਂ ਹੈ ਨਾ?
ਦੱਸਦਾ, ਆਪਣੀ ਵੈਬਸਾਈਟ ਹੈ ਜੀ www.vaidwan.com। ਉਹਦੇ ਤੇ ਜਾ ਕੇ ਜਦ ਲੋਕ ਲੈਂਦੇ ਨੇ, ਪੂਰਾ ਵਿਸ਼ਵਾਸ ਹੈ। ਇਸ ਟਾਈਮ ਮੇਰਾ ਖਿਆਲ ਹੈ ਵੀ ਰੋਜ਼ ਦਾ 2200-2300 ਪਰਚੇਜ ਹੈ ਜੀ ਸਾਡੀ ਵੈਬਸਾਈਟ ਤੇ। ਕੋਈ ਕੁਛ ਲੈ ਰਿਹਾ, ਕੋਈ ਕੁਛ ਲੈ ਰਿਹਾ। ਇਹ ਇੱਕ ਭਰੋਸਾ ਹੈ ਲੋਕਾਂ ਦਾ। ਔਰ ਦੂਜੀ ਗੱਲ, ਅਸੀਂ ਪੰਜਾਬ ਦੇ ਵਿੱਚ ਦੇਖੋ, ਜਲੰਧਰ ਹਵੇਲੀ ਦੇ ਅੱਗੇ ਆਊਟਲੈਟ ਬਣਾਇਆ। ਫਿਰ ਅਸੀਂ ਸਿਮਰਨ ਢਾਬਾ ਹੈਗਾ ਆਪਣੇ ਰਾਜਪੁਰੇ, ਉਹਦੇ ਅੱਗੇ ਇੱਕ ਆਊਟਲੈਟ ਬਣਾ ਕੇ ਦਿੱਤਾ। ਹਵੇਲੀ ਅੰਬਾਲੇ ਆ ਜਿਹੜੀ ਮੋੜਾ ਪੁਲਿਸ ਚੌਂਕੀ ਕੋਲੇ, ਉੱਥੇ ਆਊਟਲੈਟ ਬਣਾਇਆ। ਤੇ ਉਸ ਤੋਂ ਬਾਅਦ ਸਾਡਾ ਦੀਪਕ ਢਾਬਾ ਧਨੌਲੇ, ਉਹਦੇ ਮੂਹਰੇ ਬਣਾਇਆ। ਮਤਲਬ ਅਸੀਂ ਲਗਾਤਾਰ ਉਹ ਜਿਹੜੇ ਪ੍ਰਸਿੱਧ ਢਾਬੇ ਆ।
ਇੱਕ ਵਿਰਸਾ ਢਾਬਾ ਵੀ ਹੈਗਾ ਇੱਥੇ।
ਹਾਂ, ਵਿਰਸਾ ਵੀ ਹੈ, ਉੱਥੇ ਵੀ ਕੋਸ਼ਿਸ਼ ਕਰ ਰਹੇ
ਉੱਥੇ ਵੀ ਬਣਾਇਆ, ਖਾਣਾ ਬੜਾ ਸਵਾਦ ਹੁੰਦਾ, ਬੜਾ ਪਿਓਰ।
ਬਿਲਕੁਲ ਬਿਲਕੁਲ। ਅੱਜ ਆਪਾਂ ਦੇਖੋ ਢਾਬੇ ਵਾਲਿਆਂ ਦੀ ਮਸ਼ਹੂਰੀ ਕਰਤੀ ਵੀ ਢਾਬੇ ਵਾਲਿਆਂ ਤੋਂ ਪੈਸੇ ਲਵਾਂਗੇ, ਤੇ ਉਹ ਕੀ ਆ ਕਿ ਢਾਬਾ ਜਿਹੜਾ ਨਾ ਜੀ, ਉਹਦੇ ਤੇ ਹਰ ਬੰਦਾ ਉਹ ਰੁਕਦਾ ਜਿਹਨੂੰ ਬਹੁਤ ਲੰਬਾ ਸਫ਼ਰ ਕੀਤਾ ਹੁੰਦਾ, ਥੱਕਿਆ ਹੁੰਦਾ, ਔਰ ਉਹਨੂੰ ਐ ਹੁੰਦਾ ਵੀ ਯਾਰ ਅੱਜ ਚੰਡੀਗੜ੍ਹ ਗਏ ਸੀ ਗੋਇਲ ਸਾਹਿਬ ਤਾਂ ਮਿਲੇ ਨਹੀਂ ਜਾਂ ਉੱਥੇ ਜਾ ਨਹੀਂ ਪਾਏ। ਉਹਨੂੰ ਉੱਥੇ ਜਦੋਂ ਰੁਕਦਾ, ਨਾਲੇ ਉਹ ਕਹਿੰਦਾ ਵੀ ਚੱਲ ਉੱਥੇ ਰੋਟੀ ਖਾਵਾਂਗੇ, ਨਾਲੇ ਉੱਥੋਂ ਹੀ ਕਾਲਾ ਗੂੰਦ ਐਕਸ ਪਲੱਸ ਵਗੈਰਾ ਉੱਥੋਂ ਹੀ ਲੈ ਲਾਂਗੇ। ਤੇ ਉਹਦੇ ਨਾਲ ਨਾ ਜੀ ਬੜਾ ਫਰਕ ਪਿਆ ਲੋਕਾਂ ਨੂੰ। ਅਸੀਂ ਅਵੇਲੇਬਿਲਟੀ ਵਧਾਤੀ ਹੋਈ ਆ। ਹੌਲੀ ਹੌਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪੰਜਾਬ ਦੇ ਮੈਡੀਕਲ ਸਟੋਰ ਤੇ ਇਹ ਮਿਲਣ ਲੱਗ ਜੇ। ਪੰਜਾਬ 'ਚ ਤਾਂ ਵੈਸੇ ਮਿਲ ਰਿਹਾ ਜੀ ਹਰ ਸ਼ਹਿਰ 'ਚ ਇੱਕ ਦੋ ਸਟੋਰਾਂ ਤੇ, ਹੌਲੀ ਹੌਲੀ ਹਰ ਸਟੋਰ ਤੇ ਇਹ ਪਹੁੰਚ ਜੂਗਾ। ਜਿਵੇਂ ਹਰ ਇੱਕ ਸਟੋਰ ਤੇ ਬੰਦਾ ਜਾਂਦਾ, ਜਾ ਕੇ ਸਿਰ ਦੁਖਦੇ ਦੀ ਗੋਲੀ ਮੰਗਦਾ, ਐਂ ਕਾਲਾ ਗੂੰਦ ਮੰਗੂਗਾ ਤਾਂ ਮਿਲੂਗਾ।
ਹਾਂਜੀ ਹਾਂਜੀ। ਚਲੋ ਤਾਂ ਵਧੀਆ ਵੀ ਲੋਕਾਂ ਨੂੰ ਇੱਕ ਬਹੁਤ ਸੋਹਣੀ ਚੀਜ਼ ਤੁਸੀਂ ਤਿਆਰ ਕਰਕੇ ਦੇਤੀ ਆ। ਯੰਗ ਬੱਚੇ ਜਿਹੜੇ ਹੈਗੇ ਨੇ, ਉਹਨਾਂ ਦੀਆਂ ਸੁਸਤੀਆਂ ਦੂਰ ਹੋਣਗੀਆਂ, ਕਿਉਂਕਿ ਜਦੋਂ ਜੁਆਇੰਟ ਪੇਨ ਹੁੰਦੀ ਹੈ, ਸਰੀਰ ਆਕੜਿਆ ਰਹਿੰਦਾ, ਉੱਠਣ ਨੂੰ ਦਿਲ ਨਹੀਂ ਕਰਦਾ, ਕੰਮ ਨਹੀਂ ਕਰਨਗੇ।
ਨਹੀਂ ਕਰਨਾ।
ਆਹੀ ਉਮਰ ਕੰਮ ਕਰਨ ਦੀ, ਕੁਝ ਬਣਨ ਦੀ ਆਹੀ ਉਮਰ ਹੁੰਦੀ ਆ। ਤੇ ਜੇ ਬੰਦਾ ਹੁਣ ਬੈਠਾ ਹੀ ਰਹੂਗਾ, ਮੰਜੇ ਤੇ ਪਿਆ ਰਹੂਗਾ, ਤਾਂ ਚਲੋ ਵਧੀਆ ਇੱਕ ਦਵਾਈ ਇਹ ਤੁਸੀਂ ਇੰਨੀ ਸੋਹਣੀ ਤਿਆਰ ਕੀਤੀ ਆ।
ਕਮਾਲ ਕਰਦੀ।
ਬੱਚੇ ਸਾਡੇ ਯੂਥ ਦੇ ਸਿਰ ਤੇ ਤਾਂ ਸਾਰਾ ਕੁਝ ਹੁੰਦਾ ਹੈ।
ਬਿਲਕੁਲ ਜੀ।
ਤੇ ਚਲੋ ਇਹਨਾਂ ਨੂੰ ਇੱਕ ਇਹ ਦਵਾਈ ਮਿਲ ਗਈ ਆ। ਸ਼ੂਗਰ ਵੀ ਮੈਂ ਦੇਖਿਆ ਕਿ ਯੰਗ ਬੱਚਿਆਂ 'ਚ ਸ਼ੂਗਰ ਵੀ ਹੈਗੀ ਆ। ਤੇ ਜਿਵੇਂ ਹੁਣ ਕਈ ਛੋਟੀ ਉਮਰਾਂ ਦੇ ਬੱਚੇ ਹੁੰਦੇ ਨੇ, ਉਹਨਾਂ ਨੂੰ ਕਈਆਂ ਨੂੰ ਤਾਂ ਬਚਪਨ ਤੋਂ ਜਦੋਂ ਜਨਮ ਹੁੰਦਾ ਉਦੋਂ ਹੀ ਸ਼ੂਗਰ ਹੁੰਦੀ ਆ, ਤੇ ਕਈਆਂ ਨੂੰ ਵੱਡੇ ਹੋ ਕੇ ਹੋ ਜਾਂਦੀ ਆ, ਤੇ ਕਈਆਂ ਨੂੰ ਬਹੁਤ ਜ਼ਿਆਦਾ ਸ਼ੂਗਰ ਹੋ ਜਾਂਦੀ, ਜਿਵੇਂ ਕਿੰਨੇ ਕਿੰਨੇ ਸਾਲ ਤੋਂ ਬਚਪਨ ਤੋਂ ਹੀ ਹੋ ਜਾਂਦੀ ਆ, 30-35 ਸਾਲ ਦੀ ਉਮਰ ਹੁੰਦੀ ਹੈ ਜਦੋਂ, ਉਦੋਂ ਤੱਕ ਤਾਂ ਉਹਦੇ ਕਿਡਨੀਆਂ ਖਰਾਬ ਹੋਣ ਵਾਲੀਆਂ ਹੋ ਜਾਂਦੀਆਂ, ਇੰਨੀ ਸ਼ੂਗਰ ਹੋ ਜਾਂਦੀ ਆ।
ਹੁੰਦੀ ਹੈ,
ਕਿਉਂ ਹੁੰਦੀ ਹੈ ਵੀ ਬਚਪਨ ਤੋਂ ਹੀ, ਛੋਟੀ ਉਮਰ ਤੋਂ ਹੀ ਕਿਉਂ ਸ਼ੂਗਰ ਸ਼ੁਰੂ ਹੋ ਜਾਂਦੀ ਆ, ਕੀ ਹਿਸਾਬ ਹੈ ਇਹਦਾ?
ਇਹ ਨਾ ਮੈਡਮ ਮੈਂ ਤੁਹਾਨੂੰ ਦੱਸਦਾ, ਐਕਚੁਅਲੀ ਇਹ ਹੁਣੀ ਸ਼ੁਰੂ ਹੋਇਆ ਅਸਲ 'ਚ ਤਾਂ 1999, ਮਤਲਬ 98 97 ਤੋਂ ਬਾਅਦ ਇਹ ਕੰਮ ਸ਼ੁਰੂ ਹੋ ਗਿਆ ਸੀ ਜ਼ਿਆਦਾ।
ਹਾਂਜੀ, ਕਿਉਂਕਿ ਪਹਿਲਾਂ ਕਦੇ ਸੁਣਿਆ ਹੀ ਨਹੀਂ ਸੀਗਾ ਕਦੇ ਵੀ।
98 97 ਤੋਂ ਇਹ ਜ਼ਿਆਦਾ ਸ਼ੁਰੂ ਹੋ ਗਿਆ ਸੀ, ਕਿਉਂਕਿ 98 97 'ਚ ਸਾਡੇ ਫੂਡ ਦੇ ਵਿੱਚ ਕਈ ਚੀਜ਼ਾਂ ਨੇ ਐਂਟਰੀ ਕਰ ਲਈ ਸੀ।
ਉਦੋਂ ਤੱਕ ਸਾਡੇ ਚਿਪਸ ਵਗੈਰਾ ਆ ਗਏ ਸੀਗੇ ਬੱਚਿਆਂ ਨੂੰ ਖਾਣ ਲਈ ਨਾ।
ਹਾਂਜੀ। ਬਰਗਰ ਪੀਜ਼ੇ ਆ ਗਏ ਸੀ,
ਹਾਂ, ਸਾਨੂੰ ਕੀ ਮਿਲਦਾ ਸੀ, ਜੇ ਸਕੂਲ ਦੇ ਵਿੱਚੋਂ ਛੁੱਟੀ ਹੁੰਦੀ ਦੁਪਹਿਰੇ ਦੁਪਹਿਰੇ, ਵੱਧ ਤੋਂ ਵੱਧ ਟਮਾਟਰ ਵਾਲਾ ਖੜ੍ਹਾ ਹੁੰਦਾ ਸੀ, ਟਮਾਟਰ ਕੱਟ ਕੇ ਪਲੇਟ 'ਚ ਪੰਜੀ ਦੀ ਦਸੀ ਦੀ ਪਲੇਟ ਉਹ ਲੈਣੀ, ਜਾਂ ਛੋਲੇ ਕਾਲੇ ਭੁੰਨੇ ਹੋਏ, ਜਾਂ ਬੇਰਾਂ ਵਾਲੀ ਬੁੜੀ ਬੈਠੀ ਹੁੰਦੀ ਸੀ ਇੱਕ ਅੱਧੀ, ਇਹੋ ਜਿਹੀਆਂ ਚੀਜ਼ਾਂ ਆਪਾਂ ਖਾਂਦੇ ਹੁੰਦੇ ਸੀਗੇ, ਹੈ ਨਾ।
ਖੀਰੇ ਹੁੰਦੇ ਸੀ ਨਾਲ। ਹਾਂਜੀ ਹਾਂਜੀ। ਹਾਂ, ਕਿਆ ਬਾਤ ਹੈ, ਆਹ ਚੀਜ਼ਾਂ ਹੁੰਦੀਆਂ ਸੀ।
ਅਤੇ ਹੁਣ ਦੇ ਬੱਚਿਆਂ ਨੂੰ ਸਕੂਲ 'ਚੋਂ ਛੁੱਟੀ ਪਿੱਛੋਂ ਹੁੰਦੀ ਹੈ, ਪਹਿਲਾਂ ਬਾਹਰ ਜਾਂਦੀ ਉਹਨੂੰ ਚਿਪਸਾਂ ਮਿਲਦੀਆਂ ਨੇ, ਕੋਲਡ ਡਰਿੰਕ ਮਿਲਦੇ ਨੇ, ਉਹ ਚੀਜ਼ਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ
ਅਸੀਂ ਤਾਂ ਅੱਗੇ ਜੇ ਕੋਲਡ ਡਰਿੰਕ ਵੀ ਪੀਂਦੇ ਸੀ ਤਾਂ ਅਸੀਂ ਬੱਤਾ ਪੀਂਦੇ ਹੁੰਦੇ ਸੀ, ਗੋਲੀ ਵਾਲਾ, ਬੰਟੇ ਵਾਲਾ, ਹੈ ਨਾ। ਉਹਦੇ 'ਚ ਵੀ ਉਹ ਵੀ ਆਪਣੇ ਅੱਛੀਆਂ ਕੰਪਨੀਆਂ ਦਾ ਬਣਦਾ ਸੀਗਾ, ਉਹ 'ਚ ਵੀ ਗੈਸਟ੍ਰਿਕ ਪ੍ਰੋਬਲਮ ਨੂੰ ਠੀਕ ਕਰਨ ਦੀਆਂ ਚੀਜ਼ਾਂ ਸੀ।
ਹਾਂਜੀ ਹਾਂਜੀ। ਹਾਂਜੀ
ਜਦੋਂ ਪੀ ਲੈਂਦੇ ਸੀ ਐਂ ਢਕਾਰ ਆਉਂਦਾ ਸੀ, ਪਤਾ ਲੱਗਦਾ ਸੀ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਦਾ ਤਾਂ ਮਤਲਬ ਕੋਲਡ ਡਰਿੰਕ ਵੀ ਤੁਹਾਨੂੰ ਪਤਾ ਹੀ ਆ ਮੈਡਮ ਕੀ ਕੁਛ ਆ, ਉਹਦੇ 'ਚ ਸ਼ੂਗਰ ਹੀ ਸ਼ੂਗਰ ਪਾਈ ਹੋਈ ਆ। ਅਤੇ ਉਹਦਾ ਕੀ ਆ ਕਿ ਹੁਣ ਦੇ ਜਿਹੜੇ ਬੱਚੇ ਆ ਉਹਨਾਂ ਦੀ ਡਾਈਟ ਖਰਾਬ ਹੋ ਗਈ। ਫਿਰ ਜਿਹੜੇ ਬੱਚਿਆਂ ਨੂੰ ਜਨਮ ਦੇ ਰਹੀ ਆ ਮਾਂ, ਉਹਦੀ ਵੀ ਖਰਾਬ ਹੋਈ ਪਈ ਆ ਡਾਈਟ। ਉਹਨੂੰ ਪਹਿਲਾਂ ਕੀ ਹੁੰਦਾ ਸੀ, ਮਾਂ ਬੱਚਾ ਗਰਭ 'ਚ ਆਇਆ ਨਹੀਂ, ਲੇਡੀ ਜਦੋਂ ਪ੍ਰੈਗਨੈਂਟ ਹੋਣਾ ਅਤੇ ਉਹਨੂੰ ਪਹਿਲਾਂ ਹੀ 3 ਮਹੀਨੇ 4 ਮਹੀਨੇ ਪਹਿਲਾਂ ਹੀ ਪੇਕੇ ਭੇਜ ਦਿੰਦੇ ਸੀਗੇ।
ਹਾਂ। ਹਾਂਜੀ।
ਉੱਥੇ ਉਹ ਬੱਚੇ ਦੀ ਨਾਨੀ ਜਿਹੜੀ ਸੀ ਉਹ ਕਿੰਨਾ ਵਧੀਆ ਉਹਨੂੰ ਬਣਾ ਕੇ ਖਿਲਾਉਣਾ ਪਿਲਾਉਣਾ। ਅੱਛਾ, ਹੁਣ ਨਾ ਤਾਂ ਪੇਕਿਆਂ ਜੋਗੀ ਵਿਚਾਰੀ, ਨਾ ਸਹੁਰਿਆਂ ਜੋਗੀ।
ਬਿਲਕੁਲ।
ਸਹੁਰਿਆਂ 'ਚ ਵੀ ਕੋਈ ਨਹੀਂ, ਇਕੱਲੇ ਹੀ ਨੇ। ਅੱਜ ਕੱਲ੍ਹ ਕਈ ਤਾਂ ਕਪਲ ਇਹੋ ਜਿਹੇ ਨੇ ਜਿਹੜੇ ਫਲੈਟ 'ਚ ਹੀ ਰਹਿ ਰਹੇ ਨੇ।
ਇਕੱਲੇ ਹੀ ਰਹਿੰਦੇ ਨੇ।
ਹਾਂ, ਉਹ ਆਪ ਵੀ ਕੰਮ 'ਤੇ ਬੈਠੀ, 8ਵਾਂ ਮਹੀਨਾ ਲੱਗਿਆ ਜੋਬ 'ਤੇ ਬੈਠੀ ਆ। ਹਾਂ, ਅਤੇ ਉਹ ਰਿਵਾਜ਼ ਹੀ ਖਤਮ ਹੋ ਗਿਆ।
ਬਜ਼ੁਰਗਾਂ ਦਾ ਰਿਵਾਜ ਹੀ ਨਹੀਂ ਘਰ 'ਚ ਹੈਗਾ, ਤਾਂ ਹੀ ਫਿਰ ਪ੍ਰੋਬਲਮ ਹੁੰਦੀਆਂ ਨੇ।
ਇਹ ਵੀ ਹਲੇ ਨੂਰੀ ਮੈਡਮ ਆਹੀ ਪੀੜ੍ਹੀ ਆ ਜਿਹ 'ਚ ਮਾੜਾ ਮੋਟਾ ਬਜ਼ੁਰਗਾਂ ਦਾ ਰਿਵਾਜ਼ ਹੈਗਾ। ਆਉਣ ਵਾਲਾ ਜਿਹੜਾ ਮੇਰਾ ਖਿਆਲ ਆ 20 ਸਾਲ ਬਾਅਦ ਤਾਂ ਖਤਮ ਹੀ ਹੋ ਜਾਣੀਆਂ ਗੱਲਾਂ।
ਅੱਗੇ। ਹਾਂਜੀ।
ਬਜ਼ੁਰਗਾਂ ਨੇ ਆਪਦਾ ਚੱਕਣਾ ਝੋਲਾ ਬਿਸਤਰਾ ਚੱਕ ਕੇ ਨਾ ਉੱਥੇ ਚਲੇ ਜਾਣਾ ਆਪਦੇ ਆਸ਼ਰਮ 'ਚ, ਅਤੇ ਬੱਚਿਆਂ ਨੇ ਪਿੱਛੋਂ ਆਪਦੇ ਆਪਦੇ ਜੋਬਾਂ 'ਤੇ ਅਤੇ ਫਲੈਟਾਂ 'ਚ।
ਜੀ ਜੀ।
ਇਹ ਤਾਂ ਕੰਮ ਹੁਣ ਸਿਸਟਮ ਹੀ ਖਤਮ ਹੋ ਰਹੇ ਨੇ, ਜਿਹੜੇ ਬਜ਼ੁਰਗਾਂ ਵਾਲੀਆਂ ਗੱਲਾਂ ਤਾਂ ਹੁਣ ਮੁੱਕਦੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਅਸੀਂ ਸਾਰਾ ਦਿਨ, ਮੈਂ 200 250 ਬੰਦੇ ਨੂੰ ਮਿਲਦਾ ਮੈਡਮ ਰੋਜ਼, ਮੈਂ 200 250 ਪੇਸ਼ੈਂਟ ਨੂੰ ਰੋਜ਼ ਅਸੀਂ ਮਿਲਦੇ ਹਾਂ।
ਹਾਂਜੀ ਹਾਂਜੀ। ਹਾਂਜੀ।
ਉਹਨਾਂ ਦੇ ਨਾਲ ਕਿਹੋ ਜਿਹੇ ਕਿਹੋ ਜਿਹੇ ਆਪਸ 'ਚ ਰਿਸ਼ਤੇ ਨੇ, ਕਿਵੇਂ ਕਿਵੇਂ ਉਹ ਕਹਿੰਦੇ ਨੇ। ਕਈ ਤਾਂ ਆ ਕੇ ਕਹਿੰਦੇ ਨੇ ਵੀ ਸਾਡੀ ਮਾਂ ਦੇ ਗੋਡੇ ਗੋਇਲ ਸਾਹਿਬ ਠੀਕ ਕਰ ਦਿਓ, ਚਾਹੇ ਜ਼ਮੀਨ ਨਾ ਲਵਾ ਲਓ ਸਾਡੀ, ਹੈ ਨਾ।
ਹਾਏ ਹਾਏ।
ਕਈ ਕਹਿੰਦੇ ਨੇ ਤੇਲ ਜਿਹਾ ਦੇ ਦਿਓ, ਉਹ ਰੌਲਾ ਪਾਈ ਜਾਂਦੀ ਆ ਰੋਜ਼ ਇਹ ਬੁੜੀ। ਅੱਡ ਅੱਡ ਲੋਕ ਨੇ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਅਤੇ ਜਿਵੇਂ ਹੁਣ ਮਤਲਬ ਬਹੁਤ ਤਕਲੀਫ ਹੈ ਜਿਹੜੀ ਸ਼ੂਗਰ ਦੀ ਹੈ, ਉਹ ਹੁਣ ਮੇਰੇ ਕੋਲ ਕਈ ਵਾਰੀ ਬੱਚੇ ਆਉਂਦੇ ਨੇ ਜੀ ਛੋਟੇ, ਨੂਰੀ ਮੈਡਮ ਸੱਚੀ ਉਹ ਉਹਨਾਂ ਦੇ ਪੇਰੈਂਟਸ ਜਾਣਦੇ ਆ ਵੀ ਉਹ ਕੁੜੀਆਂ ਹੁੰਦੀਆਂ ਨੇ ਕਈ ਤਾਂ, ਕੋਈ 12 ਸਾਲ ਦੀ, ਕੋਈ 11 ਸਾਲ ਦੀ। ਮੈਨੂੰ ਇੱਕਦਮ ਉਹਦਾ ਭਵਿੱਖ ਦਿਖ ਰਿਹਾ ਹੁੰਦਾ ਵੀ ਕਦ ਇਹਦਾ ਵਿਕਾਸ ਹੋਊਗਾ, ਕਦ ਇਹਦਾ ਵਿਆਹ ਹੋਊਗਾ, ਕਿਵੇਂ ਇਹ ਬੱਚੇ ਕਰੂਗੀ, ਕੀ ਕਰੂਗੀ, ਇਹਦੀ ਲਾਈਫ ਕੀ ਬਣੂਗੀ। ਸੱਚੀ ਨੂਰੀ ਮੈਡਮ ਰੋਣ ਨਿਕਲ ਜਾਂਦਾ ਉਸ ਟਾਈਮ।
ਹਾਂਜੀ ਹਾਂਜੀ।
ਮੈਨੂੰ ਉਹਨਾਂ ਪੇਰੈਂਟਸ ਨੇ ਦੇਖਿਆ, ਉਹ ਉਲਟਾ ਕਈ ਵਾਰੀ ਤਾਂ ਮੈਂ ਤਸੱਲੀ ਦੇਣੀ ਹੁੰਦੀ ਆ, ਮੈਨੂੰ ਦਿੰਦੇ ਹੁੰਦੇ ਗੋਇਲ ਸਾਹਿਬ ਕੋਈ ਨਹੀਂ ਤੁਸੀਂ ਕਰੋ, ਠੀਕ ਹੋ ਜਾਊਗਾ ਬੱਚਾ, ਹੈ ਨਾ।
ਹਾਂ।
ਮਤਲਬ ਅਸੀਂ ਵੀ ਇਨਸਾਨ ਹਾਂ, ਸਾਡੇ ਵੀ ਬੱਚੇ ਨੇ।
ਸਹੀ ਗੱਲ।
ਤਾਂ ਉੱਥੇ ਆ ਕੇ ਰੱਬ ਅੱਗੇ ਥੋੜ੍ਹਾ ਜਿਹਾ ਸ਼ਿਕਵਾ ਹੁੰਦਾ ਹੁੰਦਾ ਵੀ ਚਲੋ ਕੋਈ ਨਹੀਂ, ਜੇ ਗਲਤੀਆਂ ਨੇ ਤਾਂ ਉਹ ਤਾਂ ਠੀਕ ਨੇ, ਵੀ ਬੱਚਿਆਂ ਤੱਕ ਥੋੜ੍ਹਾ ਜਿਹਾ, ਹੈ ਨਾ।
ਹਾਂਜੀ।
ਪਰ ਰੱਬ ਵੀ ਬਹੁਤ ਕੁਛ, ਸਭ ਤੋਂ ਸਿਆਣਾ ਰੱਬ ਹੀ ਹੈ ਜੀ, ਆਪਾਂ ਤਾਂ ਕੁਛ ਵੀ ਨਹੀਂ। ਪਰ ਜਦੋਂ ਅਸੀਂ ਉਹ ਬੱਚਿਆਂ ਨੂੰ ਟਰੀਟ ਕਰਦੇ ਹਾਂ ਨਾ, ਤਾਂ ਇੱਕੋ ਹੀ ਗੱਲ ਕਹਿੰਦੇ ਹਾਂ, ਮੈਂ ਹੁਣ ਵੀ ਸਾਰੇ ਪੇਰੈਂਟਸ ਨੂੰ ਇਹ ਗੱਲ ਕਹੂੰਗਾ ਕਿ ਜੇ ਤੁਹਾਡੇ ਬੱਚੇ ਨੂੰ ਸ਼ੂਗਰ ਹੋ ਗਈ ਨਾ, ਤਾਂ 11-12 ਸਾਲ ਤੱਕ ਕਿਸੇ ਦੀ ਨਾ ਸੁਣੋ, ਇਨਸੂਲਿਨ ਟੀਕਾ ਹੀ ਲੱਗੂਗਾ।
ਜੀ ਜੀ।
ਇਹ ਤਾਂ ਤੁਸੀਂ ਰੱਬ ਦਾ ਸ਼ੁਕਰ ਮਨਾਓ ਵੀ ਉਹ ਟੀਕਾ ਹੈਗਾ ਦੁਨੀਆ 'ਚ। ਕਿਸੇ ਚੰਗੇ ਡਾਕਟਰ ਦੀ ਸਲਾਹ ਲੈ ਕੇ ਆਪਣੇ ਬੱਚੇ ਨੂੰ ਟੀਕਾ ਲਗਵਾਓ ਔਰ ਬੱਚੇ ਦੀ ਕੇਅਰ ਕਰੋ, ਬੱਚਾ ਫੁੱਲਾਂ ਵਾਂਗੂ ਜ਼ਿੰਦਗੀ ਜੀਊਗਾ, ਕੋਈ ਟੈਨਸ਼ਨ ਨਹੀਂ ਹੈ। ਜਦੋਂ ਤੁਸੀਂ ਭਟਕ ਜਾਂਦੇ ਹੋ ਨਾ ਵੀ ਗੋਇਲ ਸਾਹਿਬ ਦਾ ਵੀਡੀਓ ਆ ਗਿਆ, ਫਲਾਣੇ ਦੀ ਗੱਲ ਸੁਣ ਲਈ, ਫਲਾਣੇ ਕੋਲੋਂ ਮੇਰਾ ਬੱਚਾ ਠੀਕ ਹੋ ਗਿਆ, ਕੋਈ ਕਹਿੰਦਾ ਮੇਰਾ ਬੱਚਾ ਉੱਥੋਂ ਠੀਕ ਹੋ ਗਿਆ, ਕਦੇ ਨਾ ਭਟਕੋ, ਕੋਈ ਕਿਤੋਂ ਠੀਕ ਨਹੀਂ ਹੁੰਦਾ। ਸਿਰਫ 12 ਸਾਲ ਦੀ ਉਮਰ ਤੱਕ ਵੇਟ ਕਰੋ। ਉਸ ਟਾਈਮ ਜਦੋਂ ਬੱਚੇ ਦਾ ਹਾਰਮੋਨ ਚੇਂਜ ਹੁੰਦਾ, ਲੜਕੀਆਂ ਨੂੰ ਪੀਰੀਅਡ ਸਟਾਰਟ ਹੁੰਦੇ ਨੇ, ਲੜਕਿਆਂ ਨੂੰ ਵੀ ਪ੍ਰੋਬਲਮ ਸਾਰੀਆਂ ਸ਼ੁਰੂ ਹੋ ਜਾਂਦੀਆਂ ਨੇ, ਮੁੱਛਾਂ ਆਉਣੀਆਂ ਸ਼ੁਰੂ ਹੁੰਦੀਆਂ ਨੇ, ਉਹ ਜਿਹੜਾ ਪੀਰੀਅਡ ਹੈ ਉਸ ਟਾਈਮ ਕਿਤੇ ਨਾ ਕਿਤੇ ਕੁਦਰਤ ਦਾ ਤਰਸ ਆ ਜਾਂਦਾ ਕੁਦਰਤ ਨੂੰ, ਬੱਚੇ ਦੀ ਸ਼ੂਗਰ ਠੀਕ ਹੋ ਸਕਦੀ ਹੈ।
ਹਾਰਮੋਨ ਚੇਂਜ ਹੋਣ ਦੇ ਨਾਲ।
ਹਾਂ, ਹਾਰਮੋਨ ਚੇਂਜਿੰਗ ਦੇ ਵਿੱਚ ਜੇ ਕੋਈ ਸਿਆਣਾ ਵੈਦ ਮਿਲ ਜੇ ਉਸ ਟਾਈਮ, ਤਾਂ ਉਹ ਤੁਹਾਡੇ ਬੱਚੇ ਨੂੰ ਨਵਾਂ ਜੀਵਨ ਦੇ ਸਕਦਾ। ਸਿਰਫ ਤੁਹਾਨੂੰ ਔਰਲ ਦਵਾਈ 'ਤੇ ਲਿਆਊਗਾ, ਮਤਲਬ ਇੰਜੈਕਸ਼ਨ ਛੁਡਾ ਕੇ ਤੁਹਾਨੂੰ ਖਾਣ ਵਾਲੀ ਦਵਾਈ 'ਤੇ ਉਸ ਬੱਚੇ ਨੂੰ ਲਿਆ ਸਕਦਾ। ਕਿਉਂਕਿ ਸਾਡੇ ਜਿਹੜੇ ਵੈਦ ਆ ਨਾ ਜੀ, ਉਹ ਬਹੁਤ ਦਵਾਈਆਂ ਬਣਾਉਂਦੇ ਨੇ।
ਜੀ।
ਡਾਇਬਟੀਜ਼ ਕੰਟਰੋਲ ਪਾਊਡਰ ਬਣਾਇਆ, ਮੈਂ ਬਹੁਤ ਦੇਰ ਤੋਂ ਦੱਸਿਆ ਲੋਕਾਂ ਨੂੰ ਕਿ ਡਾਇਬਟੀਜ਼ ਕੰਟਰੋਲ ਪਾਊਡਰ ਦੇ ਵਿੱਚ ਸਾਡੇ ਵੈਦ ਜੀਆਂ ਨੇ ਪਤਾ ਕੀ ਪਾਇਆ ਜੀ? ਅੰਬਾ ਹਲਦੀ, ਦਾਰੂ ਹਲਦੀ, ਕਾਲੀ ਹਲਦੀ। ਦੇਖੋ, ਅੱਜ ਤੱਕ ਸ਼ੂਗਰ ਦੀ ਦਵਾਈ 'ਚ ਕੋਈ ਨਹੀਂ ਦੱਸਦਾ ਵੀ ਇਹ ਪੈਂਦੀਆਂ ਨੇ ਚੀਜ਼ਾਂ।
ਹਾਂਜੀ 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 ਹਾਂਜੀ।
ਫਿਰ ਉਹ 'ਚ ਵੀਟ ਗ੍ਰਾਸ ਪਾਇਆ ਜੀ।
ਅੱਛਾ ਜੀ।
ਵੀਟ ਗ੍ਰਾਸ ਕੋਈ ਨਹੀਂ ਦੱਸਦਾ, ਕਿਉਂਕਿ ਖੂਨ ਵਧਾਉਣ ਵਾਸਤੇ ਵੀਟ ਗ੍ਰਾਸ ਹੀ ਕੰਮ ਕਰਦਾ, ਤੇ ਸ਼ੂਗਰ ਦੇ ਮਰੀਜ਼ ਦਾ ਖੂਨ ਹੀ ਤਾਂ ਸੜਦਾ 24 ਘੰਟੇ।
ਵੀਟ ਗ੍ਰਾਸ ਦੀ ਲੋੜ, ਹਾਂਜੀ।
ਤੇ ਨਾਲ ਉਹਦੇ ਵਿੱਚ ਫਿਰ ਪਾਈ ਬੜੇਵੇਂ ਦੀ ਗਿਰੀ, ਕਾਟਨ ਸੀਡ।
ਅੱਛਾ ਜੀ।
ਬੜੇਵੇਂ ਦੀ ਗਿਰੀ ਜਿਹੜੀ ਆ, ਉਹ ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਐਕਟਿਵ ਕਰਦੀ ਆ। ਰੱਬ ਦੀਆਂ ਰੱਬ ਜਾਣੇ ਜੀ।
ਹਾਂ।
ਦੇਖੋ, ਬੜੇਵੇਂ ਦੇ ਵਿੱਚ ਇਹੋ ਜਿਹੀ ਗਿਰੀ ਪਾਈ ਆ, ਤੁਸੀਂ ਪੈਨਕ੍ਰੀਆਸ ਦੀ ਫੋਟੋ ਕੱਢ ਕੇ ਦੇਖੋ, ਉਹਦੇ ਵਿੱਚ ਜਿਹੜੇ ਦਾਣੇ ਨਜ਼ਰ ਆਉਂਦੇ ਆ, ਸੇਮ ਚੀਜ਼ ਬਣਾਈ।
ਅੱਛਾ ਜੀ, ਕਿਆ ਬਾਤ।
ਕੁਦਰਤ ਦੀਆਂ ਕੁਦਰਤ ਜਾਣੇ। ਜਿਵੇਂ ਆਪਾਂ ਅਖਰੋਟ ਖੋਲ੍ਹਦੇ ਆ ਨਾ, ਉਹ 'ਚੋਂ ਦਿਮਾਗ ਵਰਗਾ ਨਿਕਲਦਾ, ਉਹ ਬ੍ਰੇਨ ਲਈ ਦੱਸਿਆ।
ਦਿਮਾਗ ਨਿਕਲਦਾ ਹੈ।
ਤਾਂ ਇਹ ਕੁਦਰਤ ਦੀਆਂ ਗੱਲਾਂ ਕੁਦਰਤੀ ਜਾਣੇ ਜੀ, ਜਿਵੇਂ ਉਹਨੇ ਚੀਜ਼ ਇਹ ਬਣਾਈਆਂ ਨੇ।
ਹਾਂਜੀ।
ਔਰ ਹਾਂ, ਹੁਣ ਉਹ ਵੈਦਾਂ ਨੂੰ ਤਾਂ ਉਹਨੇ ਦੱਸਿਆ ਨਾ ਜੀ, ਵੈਦਾਂ ਨੂੰ ਕੁਦਰਤ ਨੇ ਸਿਖਾਇਆ।
ਕੁਦਰਤ ਦੀਆਂ ਗੱਲਾਂ ਵੈਦ ਜਾਣਨ ਲੱਗ ਲੱਗ ਜਾਂਦਾ ਹੈ।
ਸਭ ਤੋਂ ਬੜਾ ਵੈਦ ਕੌਣ ਹੋਇਆ ਜੀ, ਤੁਹਾਨੂੰ ਪਤਾ?
ਬਿਲਕੁਲ ਬਿਲਕੁਲ।
ਰਾਵਣ।
ਹਾਂਜੀ।
ਸਭ ਤੋਂ ਬੜਾ ਵੈਦ ਰਾਵਣ ਹੋਇਆ। ਸਭ ਤੋਂ ਵੱਡਾ ਨਾੜੀ ਵੈਦ, ਪਹਿਲਾ ਨਾੜੀ ਵੈਦ ਰਾਵਣ ਹੋਇਆ, ਕਿਉਂਕਿ ਉਹੀ ਇੱਕ ਐਸਾ ਇਨਸਾਨ ਸੀਗਾ ਜਿਹੜਾ ਸਿੱਧਾ ਭੋਲੇਨਾਥ ਨਾਲ ਗੱਲ ਕਰ ਸਕਦਾ ਸੀ।
ਜੀ। ਜੀ। ਵਿਦਵਾਨ ਸੀਗਾ ਬਹੁਤ।
ਹਾਂ, ਉਸ ਤੋਂ ਵੱਡਾ ਵਿਦਵਾਨ ਹੈ ਹੀ ਨਹੀਂ। ਬਸ ਉਹਦੀ ਬੁੱਧੀ ਭ੍ਰਿਸ਼ਟ ਹੋ ਗਈ, ਉਹ ਮਤਲਬ ਥੋੜ੍ਹਾ ਜਿਹਾ ਬਦਨਾਮ ਹੋ ਗਿਆ, ਤੇ ਇਸ ਕਰਕੇ ਉਹਦਾ ਜਿਹੜਾ ਗਿਆਨ ਹੈ ਜੀ, ਉਹ ਅੱਜ ਵੀ ਕੰਮ ਆਉਂਦਾ, ਆਯੁਰਵੇਦ ਦੇ ਵੈਦਾਂ ਦੇ ਵੀ ਕੰਮ ਆਉਂਦਾ।
ਹਾਂਜੀ ਹਾਂਜੀ। ਬਿਲਕੁਲ। ਜੀ।
ਔਰ ਉਹ ਜਿਹੜੀ ਬੜੇਵੇਂ ਦੀ ਗਿਰੀ ਪਾ ਕੇ 8, 9, 10 ਚੀਜ਼ਾਂ ਪਾ ਕੇ ਇਹ ਬਣਿਆ ਡਾਇਬਟੀਜ਼ ਕੰਟਰੋਲ ਪਾਊਡਰ, ਉਹ ਇਸ ਟਾਈਮ ਮੈਡਮ ਤੁਸੀਂ ਯਕੀਨ ਮੰਨੋ ਕਿ ਗੂਗਲ 'ਤੇ ਜਦੋਂ ਤੁਸੀਂ ਡਾਇਬਟੀਜ਼ ਕੰਟਰੋਲ ਪਾਊਡਰ ਲਿਖਦੇ ਹੋ, ਤਾਂ ਜਿਵੇਂ ਸਾਡੀ ਪੰਚਮ ਹਲਦੀ ਟੌਪ 'ਤੇ ਆਉਂਦੀ ਆ, ਤ੍ਰਿਫਲਾ ਅੰਮ੍ਰਿਤ ਪਾਊਡਰ ਟੌਪ 'ਤੇ ਆਉਂਦਾ, ਤਾਂ ਡਾਇਬਟੀਜ਼ ਕੰਟਰੋਲ ਪਾਊਡਰ ਵੀ ਟੌਪ 'ਤੇ ਆਉਣ ਲੱਗ ਗਿਆ, ਕਿਉਂਕਿ ਲੋਕਾਂ ਨੇ ਇਹਨੂੰ ਇੰਨਾ ਪਸੰਦ ਕੀਤਾ, ਇੰਨਾ ਸਰਚ ਕਰ ਰਹੇ ਨੇ ਔਰ ਇੱਕ ਦੂਜੇ ਨੂੰ ਮੰਗਾ ਕੇ ਦੇ ਰਹੇ ਨੇ, ਖੁਦ ਵੀ ਮੰਗਾ ਰਹੇ ਨੇ, ਔਰ ਬੜਾ ਸਸਤਾ ਅਤੇ ਬੜਾ ਵਧੀਆ ਪ੍ਰੋਡਕਟ ਇਹ ਮਾਰਕੀਟ 'ਚ ਦੇਣ 'ਚ ਕਾਮਯਾਬ ਹੋਏ ਸਾਡੇ ਵੈਦ। ਔਰ ਇਹਦਾ ਇੱਕ ਕਮਾਲ ਦਾ ਰਿਜ਼ਲਟ ਦੇਖਿਆ ਗਿਆ ਕਿ ਇਹ ਬਾਡੀ ਦੇ ਵਿੱਚ ਜਾ ਕੇ ਸਿਰਫ ਪੈਨਕ੍ਰੀਆਸ ਦੇ ਸੈੱਲਸ ਨੂੰ ਐਕਟਿਵ ਕਰਦਾ।
ਔਰ ਮੈਂ ਫੇਰ ਕਹੂੰਗਾ ਕਿ ਬੱਚਿਆਂ ਨੂੰ ਖਾਣ ਵਾਲੀਆਂ ਦਵਾਈਆਂ ਦੇ ਪਿੱਛੇ ਨਾ ਲੈ ਕੇ ਜਾਓ। ਬੱਚੇ ਜਿਹੜੇ ਨੇ ਉਹਨਾਂ ਨੂੰ ਕਿਸੇ ਵੀ ਅੱਛੇ ਡਾਕਟਰ ਦੀ ਸਲਾਹ ਨਾਲ ਇਨਸੂਲਿਨ ਇੰਜੈਕਸ਼ਨ ਲਗਵਾਉਂਦੇ ਰਹੋ ਜਾਂ ਘਰੇ ਲਾਉਂਦੇ ਰਹੋ। ਬਿਲਕੁਲ ਨਾ ਸੋਚੋ ਵੀ ਟੀਕਾ ਲੱਗਦਾ, ਹਾਏ ਮੇਰੇ ਬੱਚੇ ਨੂੰ ਟੀਕਾ ਲੱਗਦਾ, ਹਾਏ ਮੇਰੇ ਬੱਚੇ। ਉਹ ਵਧੀਆ ਹੋ ਗਿਆ ਕਿ ਟੀਕਾ ਹੈਗਾ ਕਿ ਆਪਾਂ ਬੱਚੇ ਨੂੰ ਵਧੀਆ ਜ਼ਿੰਦਗੀ ਜੀ ਸਕਦੇ ਹਾਂ।
ਇਹ ਤਾਂ ਆਪਾਂ ਬੱਚਿਆਂ ਦਾ ਕਰ ਦਿੱਤਾ, ਪਰ ਜਿਹੜੀਆਂ ਮਾਵਾਂ ਜਦੋਂ ਪ੍ਰੈਗਨੈਂਟ ਹੁੰਦੀਆਂ ਨੇ, ਉਹਨਾਂ ਨੂੰ ਕਿੱਦਾਂ ਦੀ ਖੁਰਾਕ ਖਾਣੀ ਚਾਹੀਦੀ ਜਿਹਦੇ ਕਰਕੇ ਬੱਚੇ ਨੂੰ ਪੇਟ 'ਚ ਵਿੱਚ ਹੀ ਸ਼ੂਗਰ ਨਾ ਹੋਵੇ?
ਹਾਂ, ਉਹ ਇੱਕ ਨਾ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਲੇਡੀਜ਼ ਨੇ ਉਹ ਫਰੂਟ ਬਹੁਤ ਘੱਟ ਖਾਂਦੀਆਂ ਨੇ।
ਅੱਛਾ ਜੀ।
ਮੈਂ ਤੁਹਾਨੂੰ ਦੱਸਦਾ, ਜੇ ਲੇਡੀ ਸੰਤਰਾ, ਮੌਸਮੀ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਊਗੀ, ਤੁਸੀਂ ਯਕੀਨ ਮੰਨੋ ਜੀ ਉਹਦਾ ਬੱਚਾ ਐਨ ਗੋਰਾ ਚਿੱਟਾ ਫੁੱਟ ਵਰਗਾ ਹੋਊਗਾ, ਉਹਦਾ ਕਲਰ ਫੇਅਰ ਹੋ ਜਾਂਦਾ। ਫਿਰ ਬੱਚੇ ਦੇ ਅੰਦਰ ਜਿਹੜੇ ਆਰਗਨਸ ਨੇ ਉੱਥੇ ਮਾਂ ਦੇ ਪੇਟ 'ਚ ਹੀ ਬਣ ਰਹੇ ਨੇ ਨਾ, ਨਵੀਂ ਮਸ਼ੀਨ ਬਣ ਰਹੀ ਹੈ ਨਾ, ਖੂਨ 'ਚੋਂ ਬਣ ਰਿਹਾ, ਜੋ ਖਾ ਰਹੀ ਹੈ ਉਹਦਾ ਹੀ ਖੂਨ ਆ ਉਹ।
ਬਿਲਕੁਲ ਬਿਲਕੁਲ, ਉਹਦੇ ਖੂਨ 'ਚੋਂ ਹੀ ਬਣ ਰਿਹਾ ਸਾਰਾ ਕੁਛ।
ਤੇ ਉਹਦੇ 'ਚੋਂ ਕੀ ਹੁੰਦਾ ਜੀ ਕਿ ਜਿਹੜੇ ਆਪਾਂ ਆਰਗਨਸ ਉਹਦੇ ਡਿਵੈਲਪ ਹੋ ਰਹੇ ਨੇ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਕਿ ਜਿਹੜਾ ਮੌਸਮੀ ਫਰੂਟ ਹੈ ਉਹ ਖਾਣਾ ਚਾਹੀਦਾ, ਕੋਈ ਵੀ ਫਰੂਟ ਹੈ। ਔਰ ਫਰੂਟ ਜੇ ਸੇਬ ਖਾਣ ਤਾਂ ਬਹੁਤ ਕਮਾਲ ਦਾ। ਸੇਬ ਨੂੰ ਗਰਮ ਪਾਣੀ ਦੇ ਵਿੱਚ 2-3 ਮਿੰਟ ਉਬਾਲ ਕੇ ਚੰਗੀ ਤਰ੍ਹਾਂ, ਮਤਲਬ ਆਲੂ ਵਾਂਗੂ ਨਹੀਂ ਉਬਾਲਣਾ, ਵੈਸੇ ਹੀ ਉਹਨੂੰ ਥੋੜ੍ਹਾ ਜਿਹਾ ਬੋਇਲ ਕਰਕੇ ਉਹਦਾ ਛਿਲਕਾ ਉਤਾਰ ਕੇ ਸੇਬ ਖਾਣ ਤਾਂ ਹੋਰ ਬਹੁਤ ਸੋਨੇ 'ਤੇ ਸੁਹਾਗੇ ਵਾਲੀ ਗੱਲ ਆ। ਔਰ ਦੂਜਾ ਲੱਸੀ, ਦਹੀਂ ਦੀ ਲੱਸੀ, ਦੁੱਧ ਜਿੰਨਾ ਪੀਣ ਉਨਾ ਫਾਇਦਾ। ਮਤਲਬ ਬੱਚੇ ਨੂੰ ਦੁੱਧ, ਦਹੀਂ, ਲੱਸੀ ਜਿੰਨਾ ਪੀਣਗੀਆਂ ਪ੍ਰੈਗਨੈਂਟ ਲੇਡੀਜ਼, ਉਨਾ ਹੀ ਬੱਚਾ ਹੈਲਦੀ ਹੋਊਗਾ, ਉਨਾ ਹੀ ਕੈਲਸ਼ੀਅਮ ਭਰਪੂਰ ਮਿਲੂਗਾ। ਅਤੇ ਇਹਦੇ ਨਾਲ ਕੀ ਆ ਕਿ ਜਿਹੜੇ ਸਾਡੇ ਲੇਡੀ ਨੇ, ਮਾਤਾ ਭੈਣਾਂ ਨੇ, ਹੁਣ ਤਾਂ ਸਾਡੀਆਂ ਬੇਟੀਆਂ ਵਰਗੀਆਂ ਨੇ ਜਿਹੜੀਆਂ ਹੁਣ ਵਿਆਹ ਕਰਾ ਰਹੀਆਂ ਨੇ, ਅਤੇ ਉਹਨਾਂ ਨੂੰ ਵੀ ਅਸੀਂ ਕਹੂੰਗੇ ਕਿ ਆਪਣੇ ਜਿਹੜਾ ਖਾਣ ਪਾਣ ਹੈ ਉਹ ਜਦੋਂ ਤੁਹਾਡੇ ਬੱਚਾ ਪੇਟ 'ਚ ਆ ਗਿਆ, ਸਾਰੀ ਦੁਨੀਆ ਭੁੱਲ ਜਾਓ, ਤੁਸੀਂ ਇੱਕ ਨਵਾਂ ਸਮਾਜ ਦਾ ਸੇਵਕ ਸਿਰਜਣ ਜਾ ਰਹੇ ਹੋ। ਕੀ ਪਤਾ ਤੁਹਾਡੇ ਪੇਟ ਦੇ ਵਿੱਚੋਂ ਭਗਤ ਸਿੰਘ ਨੇ ਪੈਦਾ ਹੋਣਾ, ਕੀ ਪਤਾ ਤੁਹਾਡੇ ਪੇਟ ਦੇ ਵਿੱਚੋਂ ਕਿਸੇ ਮਹਾਨ ਹਸਤੀ ਨੇ ਪੈਦਾ ਹੋਣਾ, ਕੀ ਪਤਾ ਤੁਹਾਡੇ ਪੇਟ 'ਚ ਕਿਹਨੇ ਆਉਣਾ। ਔਰ ਤੁਸੀਂ ਉਹਦੀ ਸੇਵਾ ਕਰੋ, ਉਹਨੂੰ ਅੱਛੇ ਤਰੀਕੇ ਨਾਲ ਦੁਨੀਆ 'ਚ ਲੈ ਕੇ ਆਓ ਤਾਂ ਕਿ ਉਹ ਵੀ ਵੱਡਾ ਹੋ ਕੇ ਤੁਹਾਨੂੰ thank you ਬੋਲੇ ਕਿ ਹਾਂ ਸਾਡੀ ਮਾਂ ਨੇ, ਐਂ ਨਾ ਕਹੇ ਵੀ ਸਾਡੀ ਮਾਂ ਨੇ ਤਾਂ ਸਾਨੂੰ ਇਹੋ ਜਿਹਾ ਖੁਰਾਕਾਂ ਖਾਧੀਆਂ, ਮੈਨੂੰ ਤਾਂ ਜੰਮਦੇ ਹੀ ਥਾਇਰਾਇਡ ਹੋਇਆ ਪਿਆ ਸੀ, ਮੈਨੂੰ ਤਾਂ ਜੰਮਦੇ ਹੀ ਜੌਂਡਸ ਹੋਇਆ ਪਿਆ ਸੀ। ਮਤਲਬ ਇਹ ਜਿਹੜੀਆਂ ਨੇ, ਇਹ ਹੁਣ ਜਿਵੇਂ ਸਾਡੀਆਂ ਮਾਤਾ ਭੈਣਾਂ ਦੇ ਛੋਟੇ ਬੱਚੇ ਹੁੰਦੇ ਨੇ, ਉਹ ਬੱਚਾ ਜੰਮਦਾ ਹੀ ਜੌਂਡਸ ਦਾ ਸ਼ਿਕਾਰ ਹੋ ਜਾਂਦਾ, ਜੰਮਦਾ ਹੀ ਪੀਲੀਆ, ਜੰਮਦਾ ਹੀ ਸ਼ੂਗਰ, ਹਾਂ ਹੁੰਦਾ ਹੀ ਹੈ, ਹੁੰਦਾ ਹੀ ਹੈ, ਹਾਂ।
ਹਾਂਜੀ ਹਾਂਜੀ, ਜ਼ਿਆਦਾ ਕਰਕੇ ਮੈਂ ਕਿਹਾ 90% ਤਾਂ ਪੀਲੀਆ ਹੁੰਦਾ ਹੀ ਹੈ ਛੋਟੇ ਬੱਚੇ ਨੂੰ ਜਦੋਂ ਜੰਮਦਾ ਹੈ ਨਾ।
ਟੈਂਪਰੇਰੀ ਸ਼ੂਗਰ ਹੋ ਜਾਂਦੀ ਹੈ ਲੇਡੀਜ਼ ਨੂੰ ਉਸ ਟਾਈਮ, ਕਿ ਪ੍ਰੈਗਨੈਂਸੀ ਦੇ ਵਿੱਚ ਟੈਂਪਰੇਰੀ ਡਾਇਬਟੀਜ਼ ਹੋਈ ਤਾਂ ਉਹ ਉਹਦੇ ਵਿੱਚ ਵੀ ਬਹੁਤ ਕੇਅਰ ਦੀ ਲੋੜ ਹੁੰਦੀ ਹੈ।
ਹਾਂਜੀ
ਕਈ ਉੱਥੇ ਹੀ ਡਾਇਬਟਿਕ ਹੋ ਜਾਂਦੀਆਂ ਨੇ, ਹੁੰਦੀ ਤਾਂ ਪ੍ਰੀ ਮਤਲਬ ਹੁੰਦੀ ਹੈ ਮੌਕੇ ਦੀ ਮੌਕੇ ਹੀ ਹੁੰਦੀ ਹੈ, ਟੈਂਪਰੇਰੀ ਹੁੰਦੀ ਹੈ।
ਹਾਂਜੀ, ਮੇਰੇ ਖਿਆਲ ਸ਼ਾਇਦ ਉਹ ਕਹਿੰਦੇ ਹੁੰਦੇ ਆ ਵੀ ਪੈਨਕ੍ਰੀਆਸ ਉੱਤੇ ਵੀ ਬੇਬੀ ਦਾ ਭਾਰ ਪੈ ਗਿਆ ਤਾਂ ਕਰਕੇ ਹੋ ਜਾਂਦਾ ਥੋੜਾ।
ਹਾਂ, ਭਾਰ ਪੈ ਗਿਆ ਉਹਦੇ ਕਰਕੇ ਹੋ ਜਾਂਦੀ ਹੈ, ਅਤੇ ਉਹ ਟੈਂਪਰੇਰੀ ਹੁੰਦੀ ਹੈ, ਬੱਚੇ ਤੋਂ ਬਾਅਦ ਹਟ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ,
ਕਈ ਵਾਰੀ ਕੋਈ ਦਵਾਈ ਦਵੂਈ ਲੈਣ ਨਾਲ ਉਹ ਹੋਰ ਵੀ ਜ਼ਿਆਦਾ ਨੁਕਸਾਨ ਹੁੰਦਾ, ਇਸ ਕਰਕੇ ਉਹਨੂੰ ਥੋੜ੍ਹਾ ਜਿਹਾ ਮੈਨੇਜ ਕਰਕੇ ਚੱਲੋ।
ਰਹਿ ਹੂੰ ਹੂੰ
ਔਰ ਫਰੂਟ ਖਾਣ ਨਾਲ ਕਦੇ ਸ਼ੂਗਰ ਨਹੀਂ ਵੱਧਦੀ, ਜਿਹੜਾ ਮਰਜ਼ੀ ਫਰੂਟ ਖਾ ਸਕਦੇ ਆ। ਇਹ ਤੁਹਾਡਾ ਬਹੁਤ ਵਧੀਆ ਸਵਾਲ ਸੀਗਾ, ਇਹ ਗੱਲ ਕਰਨੀ ਬਣਦੀ ਹੈ ਕਿ ਜਦੋਂ ਪ੍ਰੈਗਨੈਂਟ ਹੋਈ ਕੋਈ ਲੇਡੀ ਤਾਂ ਉਹਦੀ ਜਿਹੜੀ ਖੁਰਾਕ ਹੈ ਉਹ ਬਹੁਤ ਡੀਸੈਂਟ ਹੋਣੀ ਚਾਹੀਦੀ ਹੈ।
ਜੀ ਜੀ, ਕਿਉਂਕਿ ਤੁਹਾਡੇ ਘਰ ਦੇ ਇੱਕ ਚਿਰਾਗ ਆ ਰਿਹਾ ਤੁਹਾਡੇ ਘਰ 'ਚ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ ਹੈ, ਤੁਹਾਡੀ ਔਲਾਦ ਆ ਉਹ ਨਾ, ਖਾਨਦਾਨ ਤੁਹਾਡਾ ਅੱਗੇ ਵਧ ਰਿਹਾ, ਤਾਂ ਮੇਰੇ ਖਿਆਲ ਉਹ ਬੱਚਾ ਬਹੁਤ ਤੰਦਰੁਸਤ ਹੋਣਾ ਚਾਹੀਦਾ। ਮਾਂ ਜਿਹੀ ਜਿਹੀ ਖੁਰਾਕ ਖਾਊਗੀ, ਜਿੰਨੀ ਵਧੀਆ ਖੁਰਾਕ ਉਹ ਖਾਊਗੀ, ਉਹ ਸਾਰੀ ਬੱਚੇ 'ਚ ਜਾਣੀ ਆ, ਬੱਚੇ ਨੇ ਉਹਦੇ ਨਾਲ ਹੀ ਬਣਨਾ ਨਾ।
ਜੇ ਉਹ ਖੁਰਾਕ ਨਹੀਂ ਖਾਊਗੀ ਨਾ ਜੀ, ਬੱਚਾ ਬਿਮਾਰ ਪੈਦਾ ਹੋਊਗਾ, ਤਾਂ ਜਿੰਨੀ ਪਿਓ ਨੇ ਕਮਾਈ ਕਰਨੀ ਆ ਉਹ ਉਹਦੇ 'ਚ ਜਾਣੀ ਆ।
ਹਾਂ, ਕਮਜ਼ੋਰ ਪੈਦਾ ਹੋਊਗਾ ਬੱਚਾ,
ਫਿਰ ਉਹ ਖਰਚਾ ਉੱਧਰ ਜਾਊਗਾ, ਕਿਉਂਕਿ ਬੱਚਾ ਜੇ ਛਿੱਕ ਵੀ ਮਾਰਦਾ ਫਿਰ ਜਾਨ ਨਿਕਲਦੀ ਆ, ਫਿਰ ਡਾਕਟਰ ਕੋਲ ਭੱਜਦੇ ਲੈ ਕੇ, ਤਾਂ ਪਹਿਲਾਂ ਹੀ ਕਿਉਂ ਨਾ ਕੇਅਰ ਕਰਕੇ ਚੱਲੀਏ।
ਬਿਲਕੁਲ, ਕੈਲਸ਼ੀਅਮ ਭਰਪੂਰ ਹੋਵੇ, ਸਾਰੇ ਵਿਟਾਮਿਨਸ ਹੋਣ, ਸਾਰਾ ਆਇਰਨ ਹੋਵੇ, ਹਰ ਚੀਜ਼ ਹੋਣੀ ਚਾਹੀਦੀ ਆ।
ਬਿਲਕੁਲ।
ਤੇ ਚਲੋ ਇਹ ਤਾਂ ਹੁਣ ਜਿਹੜੀਆਂ ਲੇਡੀਜ਼ ਹੁਣ ਇਸ ਟਾਈਮ ਪ੍ਰੈਗਨੈਂਟ ਹੈਗੀਆਂ ਨੇ, ਤੇ ਉਹਨਾਂ ਨੂੰ ਅਗਰ ਇਹ ਪ੍ਰੋਗਰਾਮ ਉਹਨਾਂ ਨੇ ਸੁਣ ਲਿਆ ਤਾਂ ਮੇਰੇ ਖਿਆਲ ਦੇ ਵਿੱਚ ਉਹ ਸਾਰਾ ਗੰਦਮੰਦ ਖਾਣਾ ਜਿਹੜਾ ਮੈਦੇ ਤੋਂ ਬਣਦਾ, ਜਿਹੜੇ ਫਾਸਟ ਫੂਡ ਨੇ ਛੱਡ ਦੇਣਗੀਆਂ, ਕੋਲਡ ਡਰਿੰਕ ਵਗੈਰਾ ਛੱਡ ਦੇਣਗੀਆਂ ਔਰ ਚੰਗੀ ਖੁਰਾਕ ਖਾਣਗੀਆਂ। ਬਜ਼ੁਰਗਾਂ ਦੇ ਇਹੀ ਫਾਇਦੇ ਹੁੰਦੇ ਨੇ ਘਰਾਂ ਦੇ ਵਿੱਚ। ਬਜ਼ੁਰਗ ਆਪਣੀ ਜਿਹੜੀ ਪੂਰੀ ਜ਼ਿੰਦਗੀ ਦੀ ਇੱਕ ਐਕਸਪੀਰੀਅੰਸ ਹੁੰਦਾ, ਉਹ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਜਾਂਦਾ। ਜੇ ਘਰ 'ਚ ਬਜ਼ੁਰਗ ਹੋਣਗੇ ਨਾ, ਤੁਹਾਨੂੰ ਆਪਾਂ ਕਹਿੰਦੇ ਸਾਨੂੰ ਬਜ਼ੁਰਗ ਟੋਕਦੇ ਆ, ਆਹ ਨਾ ਕਰ, ਉਹ ਨਾ ਕਰ, ਪਰ ਉਹਦਾ ਰਿਜ਼ਲਟ ਕਹਿੰਦੇ ਨਾ, ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚੋਂ ਪਤਾ ਲੱਗਦਾ।
ਬਿਲਕੁਲ ਜੀ, ਬਿਲਕੁਲ।
ਸੋ ਜੇ ਸਾਡੇ ਘਰਾਂ ਦੇ ਵਿੱਚ ਬਜ਼ੁਰਗ ਹੈਗੇ ਨੇ ਤਾਂ ਤੁਹਾਨੂੰ ਇੱਕ ਸਿੱਧਾ ਰਸਤਾ ਦੱਸਣਗੇ, ਪੁੱਤ ਆਹ ਨਾ ਕਰ, ਆਹ ਕਰ ਲੈ।
ਬਿਲਕੁਲ।
ਅਸੀਂ ਆਪਣੇ ਬਜ਼ੁਰਗਾਂ ਦੇ
ਇਹ ਵੀ ਕਹਿਣ ਲੱਗ ਗਏ ਵੀ ਤ੍ਰਿਫਲੇ ਦਾ ਖਾਧਾ ਤੇ ਸੁਭਾਸ਼ ਗੋਇਲ ਦਾ ਕਿਹਾ, ਜਦ ਹੀ ਪਤਾ ਲੱਗਦਾ,
ਜਦੇ ਪਤਾ ਲੱਗਦਾ। ਬਿਲਕੁਲ ਸਹੀ ਗੱਲ ਹੈ। ਚਲੋ ਇਹ ਤਾਂ ਬਹੁਤ ਵਧੀਆ ਹੋ ਗਿਆ, ਚਲੋ ਉਹਨਾਂ ਬੀਬੀਆਂ ਨੂੰ ਪਤਾ ਲੱਗ ਗਿਆ। ਜਿਹੜੇ ਬੱਚੇ ਛੋਟੇ ਨੇ ਉਹਨਾਂ ਦੀ ਕੇਅਰ ਵੀ ਉਹਨਾਂ ਦੇ ਮਾਂ-ਬਾਪ ਨੇ ਹੀ ਕਰਨੀ ਹੈ ਜਿਹੜੇ ਲੋਕ ਬਹੁਤ ਸਾਲਾਂ ਤੋਂ ਸ਼ੂਗਰ ਦੇ ਨਾਲ ਲੜ ਰਹੇ ਨੇ, ਦਵਾਈਆਂ ਵੀ ਖਾ ਰਹੇ ਨੇ, ਇਨਸੂਲਿਨ ਵੀ ਲੱਗ ਰਹੀ ਆ, ਸਭ ਕੁਝ ਹੋ ਰਿਹਾ, ਪਰਹੇਜ਼ ਵੀ ਰੱਖ ਰਹੇ ਨੇ, ਸੈਰ ਵੀ ਕਰ ਰਹੇ ਨੇ, ਸਭ ਕੁਝ ਚੱਲ ਰਿਹਾ, ਫਿਰ ਵੀ ਸ਼ੂਗਰ ਨਹੀਂ ਘਟਦੀ, ਫਿਰ ਵੀ ਸ਼ੂਗਰ ਬਹੁਤ ਜ਼ਿਆਦਾ ਹੁੰਦੀ ਹੈ, ਉਹਦਾ ਕੀ ਕਾਰਨ ਆ?
ਜੀ। ਉਹਦਾ ਨਾ ਮੁੱਖ ਕਾਰਨ ਹੈ, ਇੱਕ ਤਾਂ ਮੋਬਾਈਲ ਦੀ ਬਹੁਤ ਜ਼ਿਆਦਾ ਯੂਜ਼ਿੰਗ ਹੈ, ਦੂਸਰਾ ਸਟ੍ਰੈਸ। ਮੋਬਾਈਲ ਦੀ ਯੂਜ਼ਿੰਗ ਕਿਵੇਂ ਆ, ਆਪਾਂ ਇੱਥੇ ਬੈਠੇ ਹਾਂ, ਇੱਕ ਵਾਰ ਕੋਈ ਰੀਲ ਦੇਖ ਲਈ ਆਪਾਂ ਨੇ, ਉਹ ਐਸੀ ਸ਼ੁਰੂ ਹੁੰਦੀ ਹੈ, ਐਸੀ ਸ਼ੁਰੂ ਹੁੰਦੀ ਹੈ, 40-45 ਮਿੰਟ ਬਾਅਦ ਤੁਸੀਂ ਦੇਖੋ ਵੀ ਉਹ ਕਿੰਨੀਆਂ ਰੀਲਾਂ ਦੇਖ ਜਾਂਦਾ ਬੰਦਾ। 40-45 ਰੀਲਾਂ ਦੇਖਣ ਦਾ ਮਤਲਬ 1.5 ਮਿੰਟ ਦੀ ਰੀਲ ਤਾਂ 2 ਘੰਟੇ ਹੋ ਗਏ, ਪਤਾ ਹੀ ਨਹੀਂ ਲੱਗਿਆ, ਇੱਕ ਜਗ੍ਹਾ ਹੀ ਬੈਠੇ ਬਿਠਾਏ ਟਾਈਮ ਜਿਹੜਾ ਹੋ ਗਿਆ ਹੋ ਗਿਆ।
ਟਾਈਮ ਵੀ ਵੇਸਟ ਹੋ ਗਿਆ।
ਉਹ ਦਿਮਾਗ ਦੇ ਵਿੱਚ ਕਿੰਨੇ ਕੈਮੀਕਲ ਲੋਚੇ ਹੋਏ। ਇੱਕ ਵੀਡੀਓ ਆ ਰਿਹਾ ਬਾਬੇ ਨਾਨਕ ਦੀ ਗੁਰਬਾਣੀ ਚੱਲ ਰਹੀ ਹੈ, ਦੂਜਾ ਵੀਡੀਓ ਆ ਗਿਆ ਕਿਤੇ ਕੋਈ ਕਤਲ ਹੋ ਰਿਹਾ, ਤੀਜਾ ਵੀਡੀਓ ਆ ਗਿਆ ਗੱਡੀ 'ਚ ਗੱਡੀ ਠੁੱਕੀ, ਕਿੱਦਾਂ ਦੇ ਵੀਡੀਓ ਆ ਰਹੇ ਨੇ, ਉਹ ਬੰਦਾ ਦੇਖੀ ਜਾਂਦਾ, ਲੋਚਾ ਇੱਥੇ ਹੋਈ ਜਾਂਦਾ। ਤੇ ਉਹ ਆਖਰ ਇੱਕ ਫਿਰ ਵਿੱਚ ਵਿੱਚ ਚੱਲਦੇ ਚੱਲਦੇ ਕਦੇ ਭਗਵੰਤ ਮਾਨ ਦੀ ਸਪੀਚ ਆ ਗਈ, ਕਦੇ ਸੁਖਬੀਰ ਬਾਦਲ ਦੀ ਸਪੀਚ ਆ ਗਈ, ਉਹਦੇ ਖਿਲਾਫ ਬੋਲਦਾ, ਉਹਦੇ ਪੱਖ 'ਚ ਬੋਲਦਾ, ਉਹ ਬੰਦਾ ਉਲਝੀ ਜਾਂਦਾ ਹੈ ਨਾ। ਉਹਦੇ 'ਚ ਕੀ ਹੁੰਦਾ ਕਿ ਇੱਕ ਤਾਂ ਸਟ੍ਰੈਸ, ਉੱਤੋਂ ਸ਼ੂਗਰ ਹੋਈ ਹੋਈ ਆ, ਤੇ ਫਿਰ ਉਹਨੂੰ ਸਟ੍ਰੈਸ ਦੂਜਾ ਹੋ ਜਾਂਦਾ, ਘਰ 'ਚ ਕਲੇਸ਼ ਪੈਂਦਾ, ਕਿਉਂਕਿ ਜਦੋਂ ਮੋਬਾਈਲ ਤੋਂ ਨਹੀਂ ਹਟਦਾ, ਘਰ ਵਾਲੀ ਕਹਿੰਦੀ ਮੈਂ ਤੇਰੀ ਰੋਟੀ ਪਾਈ ਬੈਠੀ ਹਾਂ, ਤੂੰ ਝਾਕਦਾ ਵੀ ਨਹੀਂ, ਉਹ ਪੰਗਾ ਖੜਾ ਹੋ ਜਾਂਦਾ। ਇਸੇ ਤਰ੍ਹਾਂ ਨਾ ਜੀ ਇਹ ਇੱਕ ਡਾਇਬਟੀਜ਼ ਦਾ ਨਾ ਠੀਕ ਹੋਣ ਦਾ ਮੁੱਖ ਕਾਰਨ ਇੱਕ ਹੈਗਾ ਕਿ ਇਹ ਲੋਕ ਨਾ ਦਵਾਈਆਂ ਖਾਣਗੇ ਸਾਰੀ, ਵੀ ਡਾਕਟਰ ਨੇ ਦੱਸਿਆ ਦਵਾਈ ਇੰਨੇ ਟਾਈਮ 'ਤੇ ਪੂਰੀ ਘੜੀ ਦੇਖ ਕੇ ਖਾ ਲੈਣਗੇ, ਜਾਂ ਬੱਚੇ ਦੇ ਦਿੰਦੇ ਨੇ ਪਾਪਾ ਖਾ ਲਾ, ਮੰਮਾ ਖਾ ਲਾ।
ਲੇਕਿਨ ਉਹ ਜਿਹੜੀ ਖੁਰਾਕ ਦੀ ਜਿਹੜੀ ਮੇਨ ਆ, ਪਰਹੇਜ਼ ਦੀ ਗੱਲ ਆ, ਉਹ ਨਹੀਂ ਕਰਨੀ ਵੀ ਚਾਹ ਫਿੱਕੀ ਪੀ ਲੈਣੀ, ਨਾਲ ਗੁਲਾਬ ਜਾਮਣਾ ਦੋ ਲਪੇਟ ਦੇਣੀਆਂ, ਤੇ ਜਾਂ ਫਿਰ ਦਾਰੂ ਪੀਣੀ ਰਾਤ ਨੂੰ ਜਿਨ੍ਹਾਂ ਨੇ, ਉਹ ਕਹਿੰਦੇ ਨੇ ਕੋਈ ਨਹੀਂ ਦਾਰੂ ਪੀ ਕੇ ਤਾਂ ਠੀਕ ਹੀ ਹੋਊਗੀ।
ਹਾਂਜੀ ਹਾਂਜੀ।
ਵੀ ਕਮਲਿਓ, ਜਿਹੜੀ ਇੰਨੀ ਦਵਾਈ ਖਾਧੀ ਆ ਔਰ ਤੁਸੀਂ ਉਹਦਾ ਸਾਰਾ ਹੀ ਸਤਿਆਨਾਸ਼ ਹੋ ਗਿਆ, ਨਾ ਦਵਾਈ ਦਾ ਅਸਰ ਰਿਹਾ ਨਾ ਫਿਰ ਉਹਦਾ ਅਸਰ ਰਿਹਾ।
ਕਈ ਇੱਕ ਨਾ ਬੰਦਾ ਸੀਗਾ, ਸਾਡੇ ਜਾਣਕਾਰ ਸੀ, ਉਹਨੂੰ ਸ਼ੂਗਰ ਸੀਗੀ ਤੇ ਉਹਨੇ ਚਾਹ ਫਿੱਕੀ ਵੀ, ਭੈਣ ਜੀ ਚਾਹ ਫਿੱਕੀ ਪੀਣੀ ਆ, ਤੇ ਕੁਛ ਨਹੀਂ, ਪਰਹੇਜ਼ ਹੀ ਪੂਰਾ ਸੀ, ਸੈਰ ਵੀ ਕਰਨੀ, ਰਾਤ ਨੂੰ ਡਰਿੰਕ ਕਰਨੀ।
ਹੂੰ ਹੂੰ
ਮੈਂ ਕਿਹਾ ਵੀਰ ਜੀ ਤੁਸੀਂ ਡਰਿੰਕ ਕਰਦੇ ਹੋ ਤਾਂ ਇਹ ਤਾਂ ਸ਼ੂਗਰ ਵਾਸਤੇ ਖਰਾਬ ਆ। ਨਹੀਂ, ਕਹਿੰਦੇ ਕੌੜੀ ਹੁੰਦੀ, ਕੌੜੀ ਚੀਜ਼ ਕਹਿੰਦੇ ਸ਼ੂਗਰ ਨੂੰ ਮਾਰਦੀ ਆ।
<laughs>
ਮੈਂ ਕਿਹਾ ਵੀ ਮੈਂ ਤਾਂ ਇਹ ਸੁਣਿਆ ਵੀ ਜਿਹੜੀ ਸ਼ਰਾਬ ਹੁੰਦੀ ਆ ਜਾਂ ਤੁਸੀਂ ਇਹ ਪੀਂਦੇ ਹੋ, ਇਹ ਤਾਂ ਸ਼ੂਗਰ ਨੂੰ ਵਧਾਉਂਦੀ ਆ ਹੋਰ ਤੇ ਵੀ ਲੀਵਰ ਨੂੰ ਖਰਾਬ ਕਰਦੀ ਹੈ।
ਹਾਂ,
ਲੀਵਰ ਤੋਂ ਵੀ ਸ਼ੂਗਰ ਹੁੰਦੀ ਹੈ ਨਾ, ਜੇ ਲੀਵਰ ਖਰਾਬ ਆ ਤੁਹਾਡਾ ਤਾਂ ਸ਼ੂਗਰ ਨੇ ਖਰਾਬ ਹੋਣਾ ਹੀ ਆ।
ਹੂੰ ਨੈਚੁਰਲੀ ਹੈ,
ਤੇ ਲੀਵਰ ਪਹਿਲਾਂ ਲੀਵਰ ਖਰਾਬ ਹੁੰਦਾ ਹੈ।
ਲੀਵਰ ਤੋਂ ਹੀ ਸ਼ੂਗਰ ਹੈ ਜੀ। ਇਹ ਤੇ ਗੱਲ ਕਰਦਾ ਮੈਂ ਤੁਹਾਨੂੰ ਸਮਝਾਉਂਗਾ ਵੀ ਇਹ ਕਿਵੇਂ ਹੁੰਦੀ ਆ।
ਬਿਲਕੁਲ, ਪਹਿਲਾਂ ਲੀਵਰ ਤੋਂ ਸਟਾਰਟਿੰਗ ਲੀਵਰ ਤੋਂ ਹੁੰਦੀ ਆ, ਤੇ ਕਿਉਂਕਿ ਇਹਦੀ ਜੜ੍ਹ ਉੱਥੇ ਹੀ ਆ ਸ਼ੂਗਰ ਦੀ।
ਹਾਂ ਹਾਂ, ਲੀਵਰ ਤੋਂ ਸਟਾਰਟਿੰਗ ਹੁੰਦੀ ਹੈ।
ਜੇ ਲੀਵਰ ਸਹੀ ਆ ਤੁਹਾਡਾ, ਕੰਮ ਕਰ ਰਿਹਾ, ਖਾਣਾ ਖੂਣਾ ਹਜ਼ਮ ਹੋ ਰਿਹਾ, ਇਹਦਾ ਮਤਲਬ ਜੇ ਖਾਣਾ ਹਜ਼ਮ ਹੋ ਰਿਹਾ, ਲੀਵਰ ਠੀਕ ਆ, ਤੁਹਾਡਾ ਖਾਣਾ ਪੀਣਾ ਸਹੀ ਆ, ਤੁਹਾਡੀ ਖੁਰਾਕ ਸਹੀ ਆ।
ਹੂੰ ਹਾਂ, ਹੂੰ ਹੂੰ ਬਿਲਕੁਲ ਸਹੀ ਹੈ।
ਤੇ ਉਹ ਲੋਕਾਂ ਨੂੰ ਦੱਸੋ ਜਿਹੜੇ ਸ਼ਰਾਬ ਵੀ ਪੀਂਦੇ, ਕਹਿੰਦੇ ਨਹੀਂ ਜੀ ਤੇ ਕੌੜੀ ਹੁੰਦੀ ਆ ਸ਼ਰਾਬ ਤਾਂ ਸ਼ੂਗਰ ਠੀਕ ਕਰਦੀ ਆ।
ਐਕਚੁਅਲੀ ਨਾ ਮੈਂ ਤੁਹਾਨੂੰ ਦੱਸਦਾ ਨੂਰੀ ਮੈਡਮ, ਤੁਹਾਡਾ ਵਧੀਆ ਸਵਾਲ ਹੈ।
ਜੀ।
ਜਿੰਨੇ ਲੋਕ ਸ਼ਰਾਬ ਪੀਂਦੇ ਆ ਉਹਨਾਂ ਨੂੰ ਮੇਰਾ ਪਤਾ ਹੈ ਵੀ ਗੋਇਲ ਸਾਹਿਬ ਦਾ ਪ੍ਰੋਗਰਾਮ ਕਦੇ ਵੀ ਸ਼ਰਾਬ ਛਡਾਉਣ ਤੋਂ ਬਿਨਾਂ ਪੂਰਾ ਨਹੀਂ ਹੁੰਦਾ। ਮੇਰਾ ਬੰਦ ਕਰ ਦਿੰਦੇ ਨੇ ਪ੍ਰੋਗਰਾਮ ਵੀ ਇਹਨੂੰ ਪਰੇ ਕਰੋ ਹੈਂ। ਲੇਕਿਨ ਜਿਨ੍ਹਾਂ ਨੂੰ ਪਤਾ ਹੈ ਵੀ ਗੱਲ 'ਚ ਕੋਈ ਤਾਂ ਗੱਲ ਹੈਗੀ ਆ, ਮੈਂ ਇਹ ਨਹੀਂ ਕਹਿੰਦਾ ਵੀ ਦਾਰੂ ਨੂੰ ਇੱਕਦਮ ਹੀ ਬੰਦ ਕਰ ਦਿਓ, ਇਹ ਨਹੀਂ ਕਹਿੰਦਾ ਵੀ ਅੱਜ ਹੀ ਛੱਡ ਦਿਓ, ਕਿਉਂਕਿ ਦੇਖੋ ਆਪਾਂ ਨੂੰ ਇੰਨੀ ਦੇਰ ਤੋਂ ਕੋਈ ਵੀ ਚੀਜ਼ ਲੱਗੀ ਹੋਈ ਆ, ਉਹਨੂੰ ਹੌਲੀ ਹੌਲੀ ਆਪਾਂ ਕਰ ਸਕਦੇ ਹਾਂ।
ਹਾਂਜੀ, ਸਰੀਰ ਨੂੰ ਆਦਤ ਹੁੰਦੀ ਆ।
ਹਾਂ, ਪਹਿਲਾਂ ਘਟਾਉਣ ਦੀ ਕੋਸ਼ਿਸ਼ ਕਰੋ, ਆਪਦੇ ਆਪ ਨੂੰ ਮਾਰੋ, ਹੈ ਨਾ। ਆਪਾਂ ਜਦੋਂ ਜਿੱਦ ਕਰਦੇ ਹਾਂ ਕੋਈ ਚੀਜ਼ ਦੀ ਤਾਂ ਆਪਾਂ ਉਹਨੂੰ ਕਰ ਹੀ ਲੈਂਦੇ ਹਾਂ। ਦੂਜਾ, ਜਿਹੜੀ ਸ਼ਰਾਬ ਹੈ ਤੁਸੀਂ ਛੱਡੋ ਜਾਂ ਨਾ ਛੱਡੋ, ਇਹ ਨਹੀਂ ਮੈਂ ਕਹਿੰਦਾ, ਇਹ ਤੁਹਾਡੀ ਆਪਣੀ ਆਪਦਾ ਡਿਸੀਜਨ ਹੈ। ਪਰ ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਜਿੰਨੇ ਵੀ ਸ਼ੂਗਰ ਦੇ ਪੇਸ਼ੈਂਟ ਆ, ਹਾਰਟ ਦੇ ਪੇਸ਼ੈਂਟ ਆ, ਉਹ ਜਿੰਨੇ ਵੀ ਨਰਵ ਸਿਸਟਮ ਨਾਲ ਜੁੜੀਆਂ ਹੋਈਆਂ, ਚਾਹੇ ਉਹ ਸਟ੍ਰੈਸ ਹੈ, ਚਾਹੇ ਉਹ ਬ੍ਰੇਨ ਦੀ ਕੋਈ ਜਿੱਥੇ ਨਾੜੀ ਤੰਤਰ ਦੀ ਗੱਲ ਆ ਗਈ, ਜਿੱਥੇ ਤੁਹਾਡੀਆਂ ਨਾੜਾਂ ਕਮਜ਼ੋਰ ਨੇ, ਉੱਥੇ ਜੇ ਤੁਸੀਂ ਦਾਰੂ ਪੀਓਗੇ, ਚਾਹੇ ਉਹ ਦਿਲ ਦੀਆਂ ਨਾੜਾਂ ਨੇ, ਚਾਹੇ ਉਹ ਪੈਂਕਰੀਆਸ ਦੀਆਂ ਨਾੜਾਂ ਨੇ, ਚਾਹੇ ਉਹ ਬ੍ਰੇਨ ਦੀਆਂ, ਜਦੋਂ ਤੁਹਾਨੂੰ ਕੋਈ ਬਿਮਾਰੀ ਹੋ ਗਈ ਉਸ ਤੋਂ ਬਾਅਦ ਜਿਹੜੀ ਦਾਰੂ ਹੈ ਉਹ ਤੁਹਾਨੂੰ day by day by day ਸ਼ਮਸ਼ਾਨ ਘਾਟ ਵੱਲ ਲੈ ਕੇ ਜਾਂਦੀ ਹੈ।
ਹੂੰ।
ਫਿਰ ਚਾਹੇ ਤੁਸੀਂ ਕਹਿ ਦਿਓ ਵੀ ਉੱਥੇ ਜਾ ਕੇ ਵੀ ਲੈ ਵੀ ਆਪਾਂ ਉੱਥੇ ਪਹੁੰਚ ਗਏ ਜਿੱਥੇ ਲੋਕ ਆਉਣ ਨੂੰ ਮਰਦੇ ਆ, ਇਹ ਮਜ਼ਾਕ ਕਰ ਸਕਦੇ ਹੋ ਤੁਸੀਂ, ਲੇਕਿਨ ਜਿਉਣਾ ਜਿਹੜਾ ਹੈਗਾ ਉਹ ਝੂਠ ਹੈ, ਮਰਨਾ ਸੱਚ ਹੈ, ਇਹ ਵੀ ਗੱਲ ਕੋਈ ਦੋ ਰਾਏ ਨਹੀਂ ਹੈ। ਪਰ ਆਪਾਂ ਆਪਣੇ ਪਰਿਵਾਰ ਲਈ, ਜਿਹੜਾ ਪਰਿਵਾਰ ਆਪਾਂ ਸਿਰਜਿਆ, ਆਪਾਂ ਬਣਾਇਆ, ਆਪਾਂ ਬੱਚੇ ਪੈਦਾ ਕੀਤੇ, ਉਹਨਾਂ ਨੂੰ ਲੈ ਕੇ ਆਏ ਦੁਨੀਆ 'ਚ, ਉਹਨਾਂ 'ਤੇ ਜ਼ਰੂਰ ਤਰਸ ਖਾਓ ਕਿ ਤੁਹਾਨੂੰ ਜੇ ਕੁਛ ਹੋ ਗਿਆ ਤਾਂ ਉਹਨਾਂ ਦਾ ਕੀ ਬਣੂਗਾ। ਤਾਂ ਹਾਂ, ਉਮਰ ਤੋਂ ਪਹਿਲਾਂ ਕਿਉਂ ਮਰਨਾ, ਨਾਲੇ ਬੁੱਢੇ ਹੋਣ ਤੋਂ ਪਹਿਲਾਂ, ਅਸੀਂ ਤਾਂ ਕਹਿੰਦੇ ਬੁੱਢੇ ਹੋ ਕੇ ਵੀ ਜਵਾਨ ਰਹੋ, ਅਤੇ ਬੁੱਢੇ ਹੋਣ ਤੋਂ ਪਹਿਲਾਂ ਹੀ ਬੁੱਢੇ ਕਿਉਂ ਹੋਣਾ?
ਉਮਰ ਤੋਂ ਪਹਿਲਾਂ ਕਿਉਂ ਮਰਨਾ ਹੈ, ਹਨਾ? ਬਿਲਕੁਲ
ਤਾਂ ਉਹਦੇ ਵਾਸਤੇ ਬਹੁਤ ਕੁਛ ਹੈਗਾ, ਤੁਹਾਡੀ ਰਸੋਈ ਘਰ 'ਚ ਬਹੁਤ ਕੁਛ ਹੈਗਾ, ਤੁਹਾਡੇ ਆਲੇ ਦੁਆਲੇ ਬਹੁਤ ਕੁਛ ਹੈਗਾ।
ਜੀ।
ਤਾਂ ਸਾਨੂੰ ਬਦਾਮ, ਕਿਸ਼ਮਿਸ਼, ਇਹ ਚੀਜ਼ਾਂ ਖਾਣ ਦੀ ਲੋੜ ਨਹੀਂ ਹੈ।
ਸਾਨੂੰ ਲੋੜ ਹੈ ਸਿਰਫ ਖਾਣ ਪੀਣ ਨੂੰ ਠੀਕ ਕਰਨ ਦੀ। ਅੱਗੇ ਕਿਹੜੇ ਸਾਡੇ ਘਰਾਂ 'ਚ ਬਦਾਮ ਹੁੰਦੇ ਸੀ? ਅੱਗੇ ਕਿਹੜੇ ਸਾਡੇ ਘਰਾਂ 'ਚ
ਛੋਲੇ ਖਾਈ ਜਾਂਦੇ ਸੀ ਭੁੱਜੇ ਹੋਏ, ਮੱਕੀ ਦੇ ਦਾਣੇ ਖਾਣੇ,
ਵੱਧ ਤੋਂ ਮੂੰਗਫਲੀ ਖਾਂਦੇ ਸੀ ਵਧੀਆ, ਹੋਲਾਂ ਪੱਟ ਕੇ ਲਿਆ ਕੇ ਅੱਗ 'ਚ ਫੂਕ ਕੇ ਖਾਂਦੇ। ਮਤਲਬ ਉਹ ਚੀਜ਼ਾਂ ਦੀ ਐਨਰਜੀ ਸੀਗੀ, ਹੁਣ ਵੀ ਹੈਗੀ ਆ। ਹੁਣ ਬਸ ਸਾਡੇ ਦਿਖਾਵਾ ਪੈ ਗਿਆ ਵੀ ਅਸੀਂ ਟੇਬਲ ਤੇ ਬਦਾਮ ਰੱਖਣੇ ਨੇ ਤੇ ਮੂੰਗਫਲੀ ਖਾਣੀ ਨਹੀਂ। ਅੱਛਾ, ਜਦੋਂ ਦਾਰੂ ਪੀਂਦੇ ਨੇ ਉਹਦੇ ਨਾਲ ਮੂੰਗਫਲੀ ਖਾਣ ਲੱਗ ਜਾਂਦੇ ਨੇ, ਉਹ ਹੋਰ ਪੰਗਾ ਪਾ ਲੈਂਦੇ ਆ। ਗਰਮੀ ਦੇ ਵਿੱਚ ਗਰਮੀ, ਗਰਮੀ ਦੇ ਵਿੱਚ ਗਰਮੀ, ਤਾਂ ਫਿਰ ਉਦੋਂ ਬਦਾਮ ਭੁੱਲ ਜਾਂਦੇ ਆ।
ਬੀਪੀ ਵੱਧ ਜਾਂਦਾ ਫਿਰ,
ਮਤਲਬ ਕਹਿਣ ਦਾ ਵੀ ਜਦੋਂ ਵੀ ਤੁਸੀਂ ਕੁਝ ਵੀ ਲੈਣਾ, ਸਭ ਤੋਂ ਪਹਿਲਾਂ ਇੱਕ ਤਾਂ ਜਦੋਂ ਕੋਈ ਰੋਗ ਹੋ ਜਾਵੇ, ਚਾਹੇ ਉਹ ਸ਼ੂਗਰ ਦਾ ਹੋ ਜਾਵੇ ਚਾਹੇ ਕੋਈ ਹੋ ਜਾਵੇ, ਆਪਣੇ ਆਸ-ਪਾਸ ਆਪਣੇ ਨੇੜੇ ਤੇੜੇ ਕੋਈ ਆਯੁਰਵੈਦਿਕ ਦਾ ਵੈਦ ਲੱਭ ਕੇ ਰੱਖੋ, ਉਹਦੇ ਨਾਲ ਯਾਰੀ ਪਾ ਕੇ ਰੱਖੋ। ਕਿਉਂਕਿ ਵੈਦ ਜਿਹੜਾ ਹੈਗਾ ਜਦੋਂ ਵੀ ਮੂੰਹ ਖੋਲੂਗਾ ਉਹ ਤੁਹਾਡੀ ਤੰਦਰੁਸਤੀ ਲਈ ਬੋਲੂਗਾ। ਜਦੋਂ ਵੀ ਉਹਨੇ ਕੋਈ ਤੁਹਾਨੂੰ ਕਹਿ ਤੀ ਗੱਲ ਵੀ ਬਈ ਗੱਲ ਸੁਣ ਬਈ ਜਵਾਨ, ਤੂੰ ਇਹ ਕੀ ਕਰੀ ਜਾਂਦਾ, ਦਾਰੂ ਨਾ ਪੀਆ ਕਰ, ਤੂੰ ਆਹ ਕਰ, ਜੇ ਉਹਨੇ ਕਹਿ ਤਾ ਦਾਰੂ ਨਾ ਪੀਆ ਕਰ, ਉਸ ਗੱਲ 'ਤੇ ਵਿਚਾਰ ਕਰੋ। ਉਹਨੇ ਕਿਹੜਾ ਤੁਹਾਡੀ ਜ਼ਮੀਨ ਆਪਦੇ ਨਾਲ ਲਵਾਉਣੀ ਹੈ, ਤੁਹਾਨੂੰ ਸਲਾਹ ਹੀ ਦੇਣੀ ਹੈ, ਅਤੇ ਉਹਦੇ 'ਤੇ ਵਿਚਾਰ ਕਰੋ। ਛੱਡੋ ਜਾਂ ਨਾ ਛੱਡੋ ਤੁਹਾਡੀ ਮਰਜ਼ੀ ਆ, ਪਰ ਵੈਦ ਨਾਲ ਦੋਸਤੀ ਕਰਕੇ ਰੱਖੋ, ਵੈਦ ਤੋਂ ਪੁੱਛਦੇ ਰਹੋ ਮਾੜੀਆਂ ਮੋਟੀਆਂ ਗੱਲਾਂ। ਵੈਦ ਤਾਂ ਨਬਜ਼ ਦੇਖ ਕੇ ਕਈ ਵਾਰੀ ਇਹੋ ਜਿਹੀਆਂ ਗੱਲਾਂ ਦੱਸ ਜਾਂਦੇ ਆ ਜਿਹੜੀਆਂ ਤੁਸੀਂ ਸੋਚ ਵੀ ਨਹੀਂ ਸਕਦੇ। ਔਰ ਹੁਣ ਦੇਖੋ ਅੱਜ ਕੱਲ੍ਹ YouTube 'ਤੇ ਜਣਾ ਖਣਾ ਵੈਦ ਬੈਠਾ, ਜਣੀ ਖਣੀ ਦੀ ਗੱਲ ਆਪਾਂ ਸੁਣਦੇ ਹਾਂ, ਪਰ ਸੁਣੋ ਸਭ ਦੀ, ਕਰੋ ਆਪਦੀ। ਜਦੋਂ ਵੀ ਕਰਨੀ ਹੈ ਆਪਦੀ ਕਰਨੀ ਹੈ। ਔਰ ਕੋਈ ਵੀ ਦਵਾਈ, ਕੋਈ ਵੀ ਚੀਜ਼ ਕਿਸੇ ਵੈਦ ਨੂੰ ਬਿਨਾਂ ਮਿਲੇ ਜਾਂ ਵੈਦ ਦੀ ਸਲਾਹ ਲਏ ਬਿਨਾਂ ਨਹੀਂ ਕਰਨੀ। ਜਿਵੇਂ ਹੁਣ ਅਸੀਂ ਘਰੇਲੂ ਨੁਸਖੇ ਕਈ ਬੋਲਦੇ ਹਾਂ, ਤਾਂ ਉਹ ਜਿਹੜੇ ਨੁਸਖੇ ਮੈਂ ਬੋਲਦਾ ਉਹ ਗ੍ਰੰਥਾਂ 'ਚੋਂ ਪੜ੍ਹ ਕੇ ਵੈਦਾਂ ਦੀ ਸਲਾਹ ਨਾਲ, ਵੈਦ ਜੀ ਦਾ ਪਿੱਛੇ ਨਾਂ ਹੁੰਦਾ ਵੀ ਸਾਡੇ ਫਲਾਣੇ ਵੈਦ ਨੇ ਇਹ ਨੁਸਖਾ ਦੱਸਿਆ, ਔਰ ਉਹ ਸਰਬ ਹਿਤਕਾਰੀ ਹੁੰਦਾ। ਐ ਨਹੀਂ ਹੈ ਜਿਹੜਾ ਨੁਸਖਾ ਮੈਨੂੰ ਪਤਾ ਵੀ ਇਹ ਸਰਬ ਹਿਤਕਾਰੀ ਨਹੀਂ ਹੈਗਾ ਉਹ ਮੈਂ ਬੋਲਦਾ ਹੀ ਨਹੀਂ, ਉਹ ਮੈਂ ਕਹਿ ਦਿੰਦਾ ਵੀ ਇਹਦੇ ਬਾਰੇ ਤੁਸੀਂ ਸਾਡੇ ਵੈਦ ਨੂੰ ਮਿਲ ਕੇ ਗੱਲ ਕਰੋ।
क्या लगा था तुझे मेरे खिलाफ गवाही देके तू बच जाएगी? हाँ? यहाँ कोई नहीं आएगा तुझे बचाने के लिए।
वाह मेरे हीरो, आते ही कर दिया गुंडों को जीरो।
मेरे 2-3 आदमियों को मार के खुद को तू शेर समझ रहा है? अरे पूरी फौज पड़ी है तेरे से लड़ने के लिए, तो भेज अपनी फौज। अब तू ही आ जा। अरे ऐसा तू क्या खाता है यार, इतनी ताकत कहां से लाता है? मेरा भरोसेमंद साथी X plus gold capsule, जो देता है मुझे घोड़े के जैसी चुस्ती फुर्ती और ताकत, और साथ में बढ़ाता है मेरा स्टैमिना।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਓ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਬੱਲੇ ਬੱਲੇ ਬੱਲੇ, ਆ ਜਾ ਭੰਗੜਾ ਪਾਈਏ ਪੁੱਤ, ਖੁਸ਼ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਵਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਪ੍ਰੀਤੀ, ਜਲਦੀ ਗੇਟ ਖੋਲ ਯਾਰ, ਪਹਿਲਾਂ ਹੀ ਆਫਿਸ ਤੋਂ ਲੇਟ ਆ।
ਕਿਤੇ ਨਹੀਂ ਲੇਟ ਹੁੰਦੇ ਤੁਸੀਂ, ਪਹਿਲਾਂ ਮੁੰਡੇ ਨੂੰ ਦਵਾਈ ਦਵਾ ਕੇ ਲਿਆਓ। ਅੱਜ ਫੇਰ ਪ੍ਰਿੰਸੀਪਲ ਨੇ ਇਹਨੂੰ ਵਾਪਸ ਭੇਜਤਾ।
ਬੀਜੀ, ਇਹ ਤਾਂ ਮਾਮੂਲੀ ਜਿਹਾ ਚਮੜੀ ਰੋਗ ਹੈ, ਆਪਾਂ
ਕੱਲ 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 ਕਰੀ ਜਾਂਦੇ ਹੋ, ਹੁਣੇ ਚੱਲੋ। ਮੈਨੂੰ ਪ੍ਰਿੰਸੀਪਲ ਨੇ ਡਾਕਟਰ ਦਾ ਪਤਾ ਦੱਸਿਆ।
ਬੱਚੇ ਨੂੰ ਸੋਰਾਇਸਿਸ ਨਾਂ ਦਾ ਚਮੜੀ ਰੋਗ ਹੈ। ਆ ਸੋਰਾ ਜੀਐਮ ਆਯੁਰਵੈਦਿਕ ਸਕਿਨ ਟ੍ਰੀਟਮੈਂਟ ਦਿਓ। ਇਹ ਰੋਗ ਕਿਸੇ ਵੀ ਉਮਰ 'ਚ ਕਿਸੇ ਨੂੰ ਵੀ ਹੋ ਸਕਦਾ। ਜੇ ਤੁਸੀਂ ਵੀ ਚਮੜੀ ਰੋਗ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਸ਼ੁਰੂ ਕਰੋ। 30 ਸਾਲਾਂ ਤੋਂ ਭਰੋਸੇਮੰਦ ਵੈਦਵਾਨ ਦਾ ਸੋਰਾ ਜੀਐਮ ਆਯੁਰਵੈਦਿਕ ਸਕਿਨ ਟ੍ਰੀਟਮੈਂਟ।
ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ।
ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।